ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੈਰੋਂ। ਕੈਰੋਂ ਪਿੰਡ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਤੇ ਅੱਜ ਤੁਹਾਨੂੰ ਦੋਸਤੋ ਪਸ਼ੂ ਜਿਹੜੇ ਆ ਬਾਈ ਝੰਡੇ ਦੇ ਕੋਲ ਪਸ਼ੂ ਜਿਹੜੇ ਆ ਦੋਸਤੋ 5 ਨਗ ਦਿਖਾ ਦਾਂਗੇ।
6।
5 ਨਹੀਂ 6 ਨਗ ਹੋਣਗੇ ਜੀ, 4 ਮੱਝਾਂ ਤੇ 2 ਵਹਿੜਾਂ। ਪਸ਼ੂ ਆਲਮੋਸਟ ਜਿੰਨੇ ਵੀ ਦਿਖਾ ਦਾਂਗੇ ਦੋਸਤੋ ਸਾਰੇ ਸੂਏ ਸਵਾਏ ਨੇ, ਤਸੱਲੀ ਬਖਸ਼ ਨੇ। ਬਾਕੀ ਆਪਣੀ ਤਸੱਲੀ ਤੁਸੀਂ 2 ਟਾਈਮ ਚਵਾਈ ਕਰਕੇ ਜ਼ਰੂਰ ਕਰ ਲਿਓ। ਗੱਭਣ ਪਸ਼ੂ ਨੂੰ ਆਪਾਂ ਹਰ ਵਾਰ ਕਹਿ ਦਿੰਦੇ ਹਾਂ ਆਪਦੀ ਤਿੱਪ ਕੇ ਤਸੱਲੀ ਕਰ ਲਿਓ। ਆਓ ਕਰਦੇ ਹਾਂ ਗੱਲਬਾਤ। ਤੇ ਦੋਸਤੋ ਅੱਜ 24 ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਠੀਕ ਹੈ ਜੀ। 24 ਸਤੰਬਰ ਨੂੰ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਮਾਰਨਿੰਗ ਦੇ ਦੋਸਤੋ 10:30 ਵਜੇ ਦਾ ਸਮਾਂ ਹੈ। 10:30 ਤੋਂ ਕੋਈ 11 ਕੁ ਦੇ ਲਾਗੇ ਤੱਕ ਜਿਹੜਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਝੰਡੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਜੀ?
ਹੋਰ ਰਾਜੀ ਸਿਹਤਾਂ?
ਵਧੀਆ ਜੀ, ਕਿਰਪਾ ਸਤਿਗੁਰ ਦੀ। ਤੁਸੀਂ ਸੁਣਾਓ?
ਬਹੁਤ ਵਧੀਆ ਭਾਜੀ, ਠੀਕ ਠਾਕ ਆ, ਸ਼ੁਕਰ ਚਾਹੀਦਾ।
ਵਧੀਆ, ਕਿਰਪਾ ਕਿਰਪਾ ਜੀ। ਹਾਂ ਹਾਂਜੀ
ਅੱਛਾ ਭਾਜੀ, ਅੱਜ ਪਸ਼ੂ ਜਿੱਦਾਂ ਕਿ ਆਪਾਂ ਦੱਸਤਾ ਵੀ 6 ਨਗ ਨੇ, 4 ਮੱਝਾਂ 2 ਵਹਿੜਾਂ, ਤੇ ਸੂਈਆਂ ਵਹਿੜਾਂ ਵੀ ਦੋਵੇਂ ਸੂਈਆਂ, ਤੇ ਮੱਝਾਂ ਮੈਨੂੰ ਲੱਗਦਾ ਵੀ ਚਾਰੇ ਸੂਈਆਂ ਕਿ ਤਿੰਨ?
ਹਾਂਜੀ ਹਾਂਜੀ ਹਾਂਜੀ। ਨਹੀਂ, ਤਿੰਨ ਸੂਈਆਂ ਜੀ।
ਇੱਕ।
ਇੱਕ ਬਹੁਤ ਵੱਡੀ ਮੈਂਹ ਆ, ਉਹ ਥੋੜੀ ਜਿਹੀ ਕੱਚੀ ਆ, ਦਿਨ ਲੈਂਦੀ ਆ ਜੇ 5-7।
ਅੱਛਾ ਜੀ, ਚੰਗੇ ਰਿਕਾਰਡ ਵਾਲੀ ਆ।
ਹਾਂਜੀ ਹਾਂਜੀ। ਤੇ ਹਾਂ, ਚੰਗੇ ਰਿਕਾਰਡ ਵਾਲੀ ਆ ਜੀ।
ਠੀਕ ਆ, ਠੀਕ ਆ ਜੀ।
ਹਾਂਜੀ, ਬਹੁਤ ਵਧੀਆ ਮੈਂਹ ਆ। ਹਾਂਜੀ ਹਾਂਜੀ।
ਤੇ ਕੋਈ ਗੱਲ ਨਹੀਂ, ਕਰੀਏ ਸ਼ੁਰੂਆਤ।
ਹਾਂਜੀ, ਆਜੋ, ਇੱਕ ਨੰਬਰ ਤੋਂ ਆਜੋ।
ਆ ਜਾਓ ਜੀ। ਸੋ ਪਹਿਲਾਂ ਦੋਸਤੋ ਆਪਾਂ ਤੁਹਾਨੂੰ ਮੱਝਾਂ ਦਿਖਾ ਦਿੰਨੇ ਆ।
ਹਾਂ
ਵਹਿੜਾਂ ਵੀ ਦੋ ਨੇ, ਵਹਿੜਾਂ ਵੀ ਬਹੁਤ ਜ਼ਿਆਦੀਆਂ ਸੋਹਣੀਆਂ ਨੇ, ਠੀਕ ਆ ਜੀ।
ਹਾਂਜੀ, ਇਹ ਆ ਜੀ ਪਹਿਲਣ ਝੋਟੀ।
ਤੇ ਲਿਓ ਵੀ, ਪਹਿਲਣ ਝੋਟੀ ਸੂਈ ਆ।
ਹਾਂਜੀ ਹਾਂਜੀ।
ਅੱਛਾ, ਦਿਨ ਕਿੰਨੇ ਕੁ ਹੋ ਗਏ ਇਹਨੂੰ?
ਇਹਨੂੰ ਦਿਨ ਅੱਜ ਜੀ ਹੋ ਗਏ ਆ ਮੇਰੇ ਹਿਸਾਬ ਨਾਲ 6-7 ਦਿਨ ਹੋ ਗਏ ਆ ਜੀ। ਮਗਰ ਇਹਦੇ ਕੱਟਾ ਵਾ ਜੀ, ਪੰਜਾਬੀ ਦਾ ਲਫ਼ਜ਼ ਕੱਟਾ ਮਗਰ ਜਿਵੇਂ, ਬਹੁਤ ਵਧੀਆ।
ਠੀਕ ਹੈ ਜੀ। ਆਹ ਲਓ ਜੀ, 5-6 ਦਿਨ ਦੋਸਤੋ ਝੋਟੀ ਨੂੰ ਸੂਈ ਨੂੰ ਹੋ ਗਿਆ।
ਤੇ ਬਾਕੀ ਹਾਂਜੀ
ਤੇ ਸੂਆ ਪਹਿਲਣ ਹੀ ਹੈ।
ਹਾਂਜੀ, ਪਹਿਲਾ ਸੂਆ ਜੀ।
ਥਾਣ ਥੂਣ ਬਹੁਤ ਸੋਹਣਾ ਹੈ।
ਹਾਂਜੀ, ਥਣ ਥੁਣ ਬਹੁਤ ਸੋਹਣਾ ਜੀ, ਲੇਵਾ ਬੜਾ ਸੋਹਣਾ ਝੋਟੀ ਦਾ।
ਲਓ ਜੀ, ਮਗਰ ਕੱਟਾ ਦੋਸਤੋ, 6 ਦਿਨ ਹੋ ਗਏ ਆ ਸਮਾਂ ਸੂਈ ਨੂੰ।
ਹਾਂਜੀ, ਖੋਲ।
ਪਹਿਲਣ ਝੋਟੀ ਆ, ਬਹੁਤ ਜ਼ਿਆਦਾ ਸੋਹਣੀ ਆ। ਰਿੰਗ ਸਿੰਗ ਆ, ਛੋਟਾ ਜਿਹਾ ਸਿੰਗ ਆ। ਸ਼ਾਹੀ ਸ਼ੂਈ ਤੁਸੀਂ ਵੇਖੋ ਝੋਟੀ ਦੇ ਵਿੱਚ ਪੂਰੀ ਆ। ਅੱਛਾ, ਤੇ ਹੁਣ ਬੌਲਾ ਜਾਂ ਦੁੱਧ ਹੁਣ ਬਣਨ ਲੱਗ ਪਿਆ, ਦੁੱਧ ਕਿੰਨਾ ਕੁ ਕਿੰਨਾ ਕੁ ਦੁੱਧ ਆ ਜੀ?
ਹਾਂਜੀ, ਦੁੱਧ ਬਣ ਗਿਆ ਜੀ। ਦੁੱਧ ਹੁਣ ਵੀਰ ਜੀ ਇਹਦੇ ਥੱਲੇ ਮੰਨ ਲਓ 7 ਕਿਲੋ ਦੁੱਧ ਪੱਕਾ ਹੈਗਾ ਜੀ।
ਅੱਛਾ, ਹਾਂ
ਹਾਂਜੀ, ਹੋਊ 8, ਬਾਕੀ ਆਪਾਂ 7 ਦੱਸਾਂਗੇ ਜੀ, ਜਿਹੜਾ ਜੋ ਅਗਲੇ ਚੋ ਲੈਣਾ ਤਸੱਲੀ ਕਰ ਲੈਣੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਿਆਓ ਜੀ, ਖੋਲ ਕੇ ਤੋਰ ਦਿਓ।
ਖੋਲੋ ਖੋਲੋ, ਤੋਰ ਹੈ ਇਹਨੂੰ ਤੋਰ
7 ਹੋਵੇ ਨਾ ਹੋਵੇ ਦੋਸਤੋ 8 ਕਿਲੋ ਆ, ਪਰ 7 ਕਿਲੋ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ, ਠੀਕ ਆ।
ਇੱਕ
ਤੇ ਆਹ ਵੇਖੋ ਤੁਸੀਂ, ਠੀਕ ਹੈ ਜੀ, ਝੋਟੀ ਦੀ ਬੈਕਗ੍ਰਾਉਂਡ ਪਿੱਛੇ ਤੋਂ ਤੁਸੀਂ ਤਸੱਲੀ ਨਾਲ ਜ਼ਰੂਰ ਦੇਖੋ।
ਤੇ ਥਣ
ਪਿੱਠ ਪੁੱਠੇ ਦੀ ਤੁਸੀਂ ਵੇਖੋ, ਹਾਈਟ ਬੇਸ਼ੱਕ ਦੋਸਤੋ ਮੀਡੀਅਮ ਆ, ਨਵੀਂ ਝੋਟੀ ਆ, ਠੀਕ ਆ। ਪਹਿਲਣ ਝੋਟੀ ਸੂਈ ਆ। ਤੇ ਜਿੱਦਾਂ ਕਿ ਦੱਸ ਹੀ ਦਿੱਤਾ ਵੀ 6 ਤੋਂ 7, 6 7 ਦਿਨ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਠੀਕ ਆ ਜੀ।
ਮਤਲਬ
ਤੇ 7 ਕੁ ਲੀਟਰ ਹੁਣ ਕੋਈ ਵੀਰ ਦੁੱਧ ਮੰਨ ਸਕਦਾ, ਠੀਕ ਆ। ਥਣ ਥੂਣ ਬਹੁਤ ਵਧੀਆ। ਨਾਰਮਲੀ ਆਪਾਂ ਬਿਲਕੁਲ ਛੋਟਾ ਜਿਹਾ ਥਣ ਕਈ ਵਾਰ ਪਹਿਲਾਂ ਨਾ ਝੋਟੀਆਂ ਤੇ ਦੇਖਦੇ ਆ, ਪਰ ਥਣ ਤੋਂ ਐਂ ਲੱਗਦਾ ਵੀ ਦੋਸਤੋ ਜਿਵੇਂ ਦੂਜੇ ਸੂਬੇ ਦੀਆਂ, ਤੀਜੇ ਸੂਬੇ ਦੀ ਜਾਂ ਝੋਟੀ ਨੂੰ ਆ ਥਣ ਲੱਗਾ ਹੋਵੇ।
ਹਾਂਜੀ
ਤੇ ਪਹਿਲਣ ਝੋਟੀ ਜਿਹੜੀ ਸੂਈ ਹੈ, ਆਹ ਦੇਖੋ, ਤੇ ਚਵਾਈ ਚ ਵੀ ਇਸੇ ਤਰ੍ਹਾਂ ਠੰਡੀ ਧੀਰੀ ਹੈ ਬਿਲਕੁਲ।
ਹਾਂਜੀ, ਚਵਾ ਜੀ ਕੱਟੇ ਤੇ ਐ ਡਿੰਗ ਕੇ ਮਿਲੂਗੀ ਜੀ।
ਠੀਕ ਹੈ।
ਹਾਂਜੀ ਹਾਂਜੀ, ਬੱਚੇ ਤੇ ਡਿੰਗ ਕੇ, ਬੱਚੇ ਦਾ ਬਹੁਤ ਕਰਦੀ, ਕਈ ਪਹਿਲਾਂ ਬੱਚੇ ਦਾ ਨਹੀਂ ਨਾ ਕਰਦੀਆਂ, ਇਹ ਬੱਚੇ ਦਾ ਬਹੁਤ ਕਰਦੀ ਆ ਜੀ।
ਆ ਠੀਕ ਆ, ਠੀਕ ਹੈ, ਠੀਕ ਹੈ ਜੀ।
ਬੱਚੇ ਤੋਂ ਬਿਨਾਂ ਤੇ ਮਿੰਟ ਵੀ ਨਹੀਂ ਰਹਿੰਦੀ ਤੇ ਬੱਚੇ ਤੇ ਹੀ ਮਿਲਦੀ ਆ ਜੀ। ਹਾਂਜੀ ਹਾਂ, ਚਵਾ ਚੂ ਬਹੁਤ ਸੋਹਣਾ ਵਾ।
ਲਓ ਵੀ ਭਰਾਵੋ, ਇਹ ਪਹਿਲੇ ਨੰਬਰ ਤੇ ਝੋਟੀ ਆਪਾਂ ਤੁਹਾਨੂੰ ਦਿਖਾ ਦਈਏ ਦੋਸਤੋ, ਠੀਕ ਆ ਜੀ।
ਹਾਂ,
ਪਹਿਲਣ ਝੋਟੀ ਸੂਈ ਆ ਤੇ ਮੁੱਲ ਇਹਦਾ ਕੀ ਰਹੂਗਾ
ਮੁੱਲ ਜੀ ਭਾਵੇਂ 85 ਮੰਗ ਲਈਏ, ਭਾਵੇਂ 80 ਮੰਗ ਲਈਏ ਜੀ, 74,000 ਦੀ ਝੋਟੀ ਦੇ ਦਾਂਗੇ ਸੰਧੂ ਸਾਹਿਬ।
ਜੀ? 74 ਦੀ।
ਹਾਂਜੀ, 74,000 ਦੀ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, 74,000 ਦੀ ਜਿਹੜੀ ਲੈ ਤੇ ਆ, ਠੀਕ ਆ ਜੀ।
ਹਾਂਜੀ, ਲੈ ਤੇ ਬਹੁਤ ਸਾਫ਼ ਆ ਝੋਟੀ ਥੱਲਿਓਂ।
ਹਾਂ ਨਾ ਜਿਹੜੀ ਉਹ 74,000 ਆ, ਠੀਕ ਆ ਜੀ। ਬਾਕੀ ਸਾਫ਼ ਆ ਤੇ ਥਣ ਥੁਣ ਦੀ ਜਿਹੜੀ ਕੁਆਲਿਟੀ ਤੁਸੀਂ ਉਹ ਵੀ ਦੇਖ ਲਓ, ਠੀਕ ਆ। ਇੱਕ ਵਾਰੀ ਫੇਰ ਆ ਬਹਿਣੀ ਵਾਲੇ ਪਾਸੇ।
ਬੱਚੇ ਨੇ ਮੂੰਹ ਮਾਰਤਾ ਮਾੜਾ ਜਿਹਾ ਉਹਦਾ ਕਰਕੇ, ਚਲੋ ਕੋਈ ਨਹੀਂ।
ਠੀਕ ਹੈ ਜੀ, ਚਲੋ ਕੋਈ ਗੱਲ ਨਹੀਂ।
ਹਾਂਜੀ,
ਇਹ ਪਹਿਲੇ ਨੰਬਰ ਤੇ ਝੋਟੀ ਸੀ, ਠੀਕ ਹੈ ਜੀ। ਅੱਗੇ ਦੂਜੇ ਨੰਬਰ ਤੇ ਇਹ ਮੱਝ ਦੀ ਡਿਟੇਲ ਦੱਸੋ ਜੀ।
ਇਹ ਮੈਂ ਦੇ ਥੱਲੇ ਜੀ 13 ਕਿਲੋ ਦੁੱਧ ਤਿਆਰ ਆ ਜੀ, ਤੀਜਾ ਸੂਆ ਵਾ।
ਹਾਂਜੀ ਆ
ਠੀਕ ਆ ਜੀ, 16 ਲੀਟਰ ਦੀ ਇਹਦੀ ਗਰੰਟੀ ਆ ਜੀ ਫੁੱਲ ਮੈਂ ਦੀ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਆਪਾਂ ਘਰੋਂ ਲਈ ਆ, ਸਾਂਝ ਵਾਲਿਆਂ ਬੰਦਿਆਂ ਕੋ ਆਈ ਆ ਜੀ।
ਹਾਂਜੀ।
ਤੇ ਤੀਜਾ ਸੂਆ ਵਾ, ਕਈ ਬੰਦੇ ਵੀਰ ਵੇਖ ਕੇ ਸਵਾਲ ਕਰਨਗੇ ਜੀ ਸੋਇਆਂ 'ਚ, ਸੋਇਆਂ 'ਚ ਕੋਈ ਨਹੀਂ, ਤੀਜੇ ਸੂਏ ਝੋਟੀ ਆ ਜੀ।
ਹੂੰ ਹੂੰ
ਹਾਂਜੀ, ਘਰ ਦੀ।
ਤੀਜੇ ਸੂਏ ਆ।
ਹਾਂਜੀ, ਇਹਦੇ ਮਗਰ ਕੱਟੀ ਆ ਜੀ।
ਇਹ ਸੂਈ ਨੂੰ ਕਿੰਨਾ ਟਾਈਮ ਹੋ ਗਿਆ? ਮਗਰ ਕੱਟੀ ਆ। ਦਿਨ ਕਿੰਨੇ ਕੁ ਹੋ ਗਏ?
ਇਹਨੂੰ ਦਿਨ ਅੱਜ ਹੋ ਗਏ ਜੀ ਮੇਰੇ ਹਿਸਾਬ ਨਾਲ 8 ਕੁ ਦਿਨ ਅੱਜ ਹੋ ਗਏ ਜੀ ਸੂਈ ਨੂੰ ਇਹ।
8 ਦਿਨ।
ਹਾਂਜੀ ਹਾਂਜੀ ਹਾਂਜੀ, ਮਗਰ ਕੱਟੀ।
8 ਦਿਨ ਆ ਮਗਰ ਕੱਟੀ। ਸੂਆ ਦੋਸਤੋ ਤੀਜਾ ਕੋਈ ਵੀਰ ਮੰਨ ਸਕਦਾ, ਠੀਕ ਆ।
ਐਨੂੰ ਕਰ, ਐਨੂੰ ਤੋੜੋ।
ਤੇ ਹੁਣ ਜਿਹੜਾ ਆਪਾਂ ਦੁੱਧ ਚਵਾ ਦਾਂਗੇ ਉਹ ਕਿੰਨਾ ਕੁ?
ਬਾਕੀ ਹੁਣ ਤੁਸੀਂ ਮੰਨ ਲਓ ਇਹ ਗੱਲ ਹੈਗੀ ਆ ਜੀ, ਮੰਨ ਲਓ ਹੈ ਤੇ ਆ 13 ਕਿਲੋ, ਤੇ ਬਾਕੀ ਤੁਸੀਂ ਮੰਨ ਲਓ ਵੀ 12 ਕਿਲੋ ਤੇ ਹੁਣ ਤਿਆਰ ਆ, ਬੱਚੇ ਨੂੰ ਛੱਡ ਕੇ 12 ਕਿਲੋ ਤਿਆਰ ਆ ਦੁੱਧ ਥੱਲੇ ਤੋਰ।
ਹਾਂਜੀ ਹਾਂਜੀ। ਬੱਚੇ ਨੂੰ ਛੱਡ ਗਏ, ਠੀਕ ਹੈ ਜੀ।
ਹਾਂਜੀ ਹਾਂਜੀ
13 ਕਿਲੋ ਜਿਹੜਾ 13 ਕਿਲੋ ਤਿਆਰ ਕੇ 12
ਹਾਂਜੀ ਹਾਂਜੀ, 12 ਕਿਲੋ ਤਿਆਰ ਲਗਾ ਲਓ ਤੁਸੀਂ, ਕਿਲੋ ਘੱਟ ਅਗਲੇ ਨੂੰ ਆਪਾਂ ਦੱਸਣਾ ਨਿਕਲੂ ਵੱਧ।
12 ਠੀਕ ਆ।
ਹਾਂਜੀ ਹਾਂਜੀ, ਚਵਾ ਬਹੁਤ ਪੋਲਾ ਜੀ।
ਤੇ ਲਓ ਜੀ, ਬਾਕੀ ਅਡਰ ਦੀ ਕੁਆਲਿਟੀ ਦੋਸਤੋ ਕਾਫੀ ਬੈਸਟ ਆ, ਠੀਕ ਆ ਜੀ। 8 ਕੁ ਦਿਨ ਦੇ ਲਾਗੇ ਤੱਕ ਜਿਹੜਾ ਸਮਾਂ ਹੋਇਆ ਇਸ ਮੱਝ ਨੂੰ ਸੂਈ ਨੂੰ। ਬਾਕੀ ਤੁਸੀਂ ਸਰੀਰਕ ਢਾਂਚਾ ਵੇਖ ਸਕਦੇ ਹੋ, ਠੀਕ ਆ ਜੀ। ਇੱਕ ਮਿੰਟ ਰੋਕਿਓ ਜੀ ਇੱਥੇ।
ਰੋਕਿਆ,
ਆਹ ਦੇਖੋ, ਆਹ ਦੇਖੋ ਜੀ, ਠੀਕ ਹੈ।
ਐਨੂੰ ਕਰ ਲਾ,
ਆਹ ਦੇਖੋ, ਆਹ ਇਹਨੂੰ ਮਾੜਾ ਤੋਰਦੇ ਜਾਣ, ਹੋਰ ਤੋਰਦੇ ਜਾਣ, ਠੀਕ ਹੈ ਜੀ।
ਨੰਮੀ ਤੋਰ ਲਾ
ਫੇਸ ਕੁਆਲਿਟੀ ਕਾਫੀ ਸੋਹਣੀ ਆ, ਠੀਕ ਹੈ ਜੀ। ਸਿੰਗਾਂ ਦੀ ਬਣਤਰ ਤੁਸੀਂ ਵੇਖ ਸਕਦੇ ਹੋ। ਬਾਕੀ ਮੱਝ ਪੂਰੀ ਦੁੱਧ ਵਾਲੀ ਆ। ਜਿਹੜੇ ਵੀਰ ਨੇ ਖਾਸ ਤੌਰ ਤੇ ਮਿਲਕ ਲਈ ਪਸ਼ੂ ਖਰੀਦਣਾ ਹੈ, ਡੇਅਰੀ ਹੈਗੀ ਹੈ, ਠੀਕ ਹੈ ਜੀ, ਦੁੱਧ ਬਾਦ ਦਾ ਕਾਰੋਬਾਰ ਆ, ਕੰਮਕਾਰ ਕਰਦੇ ਹੋ, ਤਾਂ ਤੁਸੀਂ ਇਸ ਮੱਝ ਨੂੰ ਖਰੀਦ ਸਕਦੇ ਜੇ। ਮੱਝ ਬਹੁਤ ਵਧੀਆ, ਚੰਗੇ ਮਿਲਕ, ਹਾਈਐਸਟ ਮਿਲਕ ਕਪੈਸਿਟੀ ਵਾਲੀ ਹੈ, ਠੀਕ ਆ। ਹਜੇ ਜਸਟ ਜਿੱਥੇ ਆਪਾਂ ਕਹਿ ਲਈਏ ਬਿਲਕੁਲ ਤਾਜ਼ੀ ਸੂਈ ਹੈ ਵੀ 8 ਕੁ ਦਿਨ ਦਾ ਹੀ ਹਜੇ ਸਮਾਂ ਹੋਇਆ ਤੇ ਦੁੱਧੋਂ ਹਜੇ ਦੋਸਤੋ ਵਧਣਾ, ਠੀਕ ਆ।
ਕੰਡਾ।
ਜੇਕਰ ਅੱਜ 12 13 12 13 ਤੇ ਚੱਲ ਰਹੀ ਆ ਤੇ ਕੋਈ ਅੱਗੇ ਵੀਰ ਚੰਗੀ ਸੇਵਾ ਕਰਕੇ ਦੁੱਧ ਵਧੀਆ ਲੈ ਸਕਦਾ, ਠੀਕ ਆ। ਆਹ ਦੇਖੋ, ਠੀਕ ਹੈ ਜੀ। ਆ ਬਾਕੀ ਥਣ ਦੀ ਮਗਰੋਂ ਸ਼ੇਪ ਵੀ ਭਾਜੀ ਇਦਾਂ ਦੀ ਹੈ ਕਿ ਥੋੜੀ ਬਾਈ ਸਾਈਡ ਦਾ ਨਹੀਂ।
ਇਹ 6 ਵੀ ਇਦਾਂ ਜੀ ਆ ਜੀ, ਕੋਈ ਨਹੀਂ ਭਾਵੇਂ ਚਾਰ ਡੰਗ ਵੀ ਚੋਲੇ ਜੀ, ਕੋਈ ਇੱਕ ਵੀ ਧਾਰ ਦਾ ਫਰਕ ਨਹੀਂ ਨਿਕਲੂਗਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਨਾ ਐ ਮੋਗੇ ਵਰਗੀ ਆਊ ਜੀ ਪੂਰੀ, ਜਿਸ ਤਰ੍ਹਾਂ ਮੰਨ ਲਓ ਮੋਟਰ ਚੋਂ ਪਾਣੀ ਆਉਂਦਾ ਇਦਾਂ ਦੀ ਚਵਾਈ ਆਊਗੀ।
ਲਓ ਜੀ, ਬਿਲਕੁਲ।
ਹਾਂਜੀ, ਤੇ ਮੁੱਲ ਇਹਦਾ ਜੀ ਭਾਵੇਂ ਤੇ ਲੱਖ ਵੀ ਕਰ ਲਈਏ ਜਾਇਜ਼ ਆ, ਜੋ ਵੀ ਕਰ ਲਈਏ ਜੀ, ਇਹ ਝੋਟੀ ਆਪਾਂ ਦੇ ਦਾਂਗੇ, ਦੇਣ ਲੈਣਾ ਹਾਂ ਨਾ 86,000 ਦੀ ਦੇ ਦਾਂਗੇ ਜੀ।
ਤੇ ਕੀ ਮੁੱਲ ਕੀ ਰਹੂਗਾ ਇਹਦਾ? ਹਾਂਜੀ, 86,000 ਦੀ।
ਹਾਂਜੀ, ਆਪਣੇ ਤੁਹਾਨੂੰ ਪਤਾ ਸੰਧੂ ਸਾਹਿਬ ਅੱਗੇ ਵੀ ਆਪਣਾ ਇਹੋ ਕੰਮ ਹੀ ਆ, ਜਿੰਨੇ ਮੰਨ ਲਓ ਅਗਲੇ ਨੂੰ ਆਖੀਦਾ ਵੀ ਭਾਊ ਜੀ ਕੋਈ ਨਹੀਂ ਤੁਹਾਨੂੰ ਚੰਗਾ ਲੱਗਦਾ ਵਾ, ਠੀਕ ਆ, ਆ ਜਾਓ, ਕੋਈ ਗੱਲ ਨਹੀਂ, ਆਣ ਕੇ ਤਸੱਲੀ ਕਰ ਲਓ ਬਾਕੀ ਚੋਕ।
ਹੂੰ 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 ਬਿਲਕੁਲ ਤਸੱਲੀ ਆ।
ਹਾਂਜੀ ਹਾਂਜੀ
ਬਿਲਕੁਲ ਦੋਸਤੋ, ਪਸ਼ੂ ਸੋਏ ਸਵਾਏ ਨਗ ਨੇ, ਤਸੱਲੀ ਮੇਰਾ ਵੀਰ ਕੋਈ 2 ਡੰਗ ਚੋਕੇ ਕਰ ਲਏ, ਕੋਈ 4 ਟਾਈਮ ਚੋਕੇ ਕਰ ਲਏ, ਠੀਕ ਆ।
ਹਾਂਜੀ, ਹਾਂ ਹਾਂ,
ਤਸੱਲੀ ਨੂੰ ਪਹਿਲ ਜ਼ਰੂਰ ਦੇ ਰਿਹਾ ਕਰੋ, ਉਸ ਤੋਂ ਬਾਅਦ ਵਿੱਚ ਕਿਸੇ ਤਰ੍ਹਾਂ ਦੇ ਕੋਈ ਉਲਾਂਭੇ ਦੀ ਕੋਈ ਗੁੰਜਾਇਸ਼ ਨਾ ਰਹਿ ਜੇ।
ਨਹੀਂ ਕੋਈ ਗੱਲ ਨਹੀਂ ਆਂਦੀ, ਤਸੱਲੀ ਕਰੇ ਜੀ।
ਆਹ ਲਓ ਜੀ,
ਆਪਾਂ ਆਪ ਨਹੀਂ ਆਂਦੇ ਵੀ ਮੁੜ ਕੇ ਅਗਲਾ ਐਵੇਂ ਤੁਰਿਆ ਫਿਰੇ ਵਿਚਾਰਾ, ਅਗਲੇ ਪੈਸੇ ਖਰਚਣੇ ਆ।
ਠੀਕ ਹੈ ਜੀ। ਬਾਕੀ ਥਣ ਥੁਣ ਜਿਹੜਾ ਦੋਸਤੋ, ਆਹ ਸ਼ੇਪ ਆ ਥਣ ਦੀ, ਆਹ ਸਾਈਜ਼ ਆ ਥਣ ਦਾ, ਬਿਲਕੁਲ ਐਨ ਤਸੱਲੀ ਨਾਲ ਵੀਡੀਓ ਦੇਖ ਲਿਓ, ਠੀਕ ਹੈ ਜੀ। ਤਸੱਲੀ ਨਾਲ ਦੇਖ ਲਿਓ, ਉਸ ਤੋਂ ਬਾਅਦ ਤੁਸੀਂ ਕਾਲ ਆ ਵੀਰ ਝੰਡੇ ਦੇ ਨਾਲ ਪੂਰੀ ਗੱਲਬਾਤ ਕਰ ਲਿਓ। ਨੰਬਰ ਬਾਈ ਝੰਡੇ ਦੇ ਲਗਾਤਾਰ ਜਿਹੜੇ ਦੋਸਤੋ ਸਕਰੀਨ ਦੇ ਥੱਲੇ ਚੱਲਦੇ ਆ, ਠੀਕ ਆ। ਤੇ ਇਹ ਕੱਟੀ ਦਿਖਾਓ ਇਹਦੀ ਜੀ।
ਆ ਕੱਟੀ ਦਿਖਾ।
ਲਿਓ ਭਰਾ, ਆਹ ਕੱਟੀ ਆ ਵੇਖੋ, ਕੱਟੀ ਵੇਖੋ, ਪੂਰੀ ਜੰਮੀ ਪਲੀ ਆ ਵੇਖੋ ਮਗਰ।
ਬਹੁਤ ਆ ਜੀ ਕੱਟੀ ਵੀ, ਇੱਕ 2500 ਰੁਪਏ ਦਾ ਟੀਕਾ ਭਰਾਇਆ ਜੀ ਉਹਨਾਂ ਬੰਦਿਆਂ ਨੇ ਸ਼ੌਂਕ ਦੇ ਨਾਲ।
ਲਓ ਜੀ, ਠੀਕ ਆ ਜੀ।
ਹਾਂਜੀ
ਤੇ ਬੇਸ਼ੱਕ ਥੋੜੇ ਜਿਹੇ ਵਾਲ ਜਿਹੜੇ ਆ ਮੱਥੇ 'ਚ ਆ ਗਏ ਆ, ਵਾਈਟ ਆ ਗਏ ਆ, ਠੀਕ ਆ, ਕਿਤੇ ਨਾ ਕਿਤੇ ਮਿਕਸ ਅਪ ਜਿਹਾ ਹੋ ਗਿਆ ਵੈਸੇ।
ਹਾਂਜੀ ਹਾਂਜੀ ਬਾਕੀ ਹਾਂਜੀ
ਬਾਕੀ ਕੱਟੀ ਬਹੁਤ ਸੋਹਣੀ ਮਗਰ ਨਿੱਗਰ।
ਹਾਂਜੀ ਹਾਂਜੀ।
ਤੇ ਅਗਲੀ ਮੱਝ ਇਹਦਾ ਚਾਨਣਾ ਪਾ ਦਈਏ ਜੀ, ਕੀ ਡਿਟੇਲ ਆ?
ਇਹਦਾ ਜੀ ਸੂਆ ਤੀਜਾ ਵਾ, ਸੂਈ ਆ ਜੀ, ਗਰੰਟੀ ਨਾ ਘਰੋਂ ਮੰਨ ਲਓ ਇਹ ਘਰੋਂ ਆਈ ਆ, ਠੀਕ ਆ ਜੀ।
ਹਾਂਜੀ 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 ਹਾਂਜੀ,
ਦੁੱਧ ਇਹਦੇ ਥੱਲੇ ਹੁਣ ਹੋਊਗਾ ਜੀ 8 ਕਿਲੋ ਤਿਆਰ।
8 ਕਿਲੋ।
ਹਾਂਜੀ, ਮੰਨ ਲਓ ਹੈ 8, ਮੰਨ ਲਓ 10 ਲੀਟਰ ਦੀ ਉਹਨਾਂ ਨੇ ਗਰੰਟੀ ਦਿੱਤੀ ਆ ਮੈਂ ਦੀ।
ਹਾਂਜੀ ਹਾਂਜੀ ਜੀ,
ਚਲੋ ਵੇਖਣ ਨੂੰ ਕੋਈ ਇਹ ਗੱਲ ਹੈਗੀ ਇੱਕ ਸੰਧੂ ਸਾਹਿਬ ਬਾਈ ਇਹਦੀ, ਚਲੋ ਆਪਾਂ ਪਹਿਲਾਂ ਦੱਸ ਦਿੰਦੇ ਆ, ਰੱਖਦੀ ਆ ਪਰ ਧਾਰ ਦਾ ਵੀ ਕੋਈ ਨਹੀਂ ਨੁਕਸ ਕੱਢ ਸਕਦਾ।
ਬਿਲਕੁਲ। ਹਾਂ ਹੂੰ।
ਆਪਾਂ ਦੋ ਡੰਗ ਚੋ ਕੇ ਤਸੱਲੀ ਕਰਕੇ ਆ ਲਿਆਂਦੀ ਆ।
ਅੱਛਾ ਬਾਈ ਝੰਡੇ, ਇੱਕ ਗੱਲ ਮੈਂ ਤੁਹਾਡੇ ਤੋਂ ਵੀ ਪੁੱਛ ਲੈਣਾ, ਮੈਂ ਅੱਗੇ ਵੀ ਬੜਿਆਂ ਵੀਰਾਂ ਨਾਲ ਗੱਲ ਕੀਤੀ ਆ ਵੀ ਜਦੋਂ ਆਪਾਂ ਬਾਈ ਸਾਈਡ ਦੀ ਗੱਲ ਹੋ ਜਾਂਦੀ ਆ ਜਾਂ ਦੱਸਣ ਲੱਗ ਪੈਂਦੀ, ਉਹਦੇ ਵਿੱਚ ਵਾਕਈ ਜਿਹੜਾ ਧਾਰਾਂ ਦਾ ਫਰਕ ਨਹੀਂ ਨਜ਼ਰ ਆਉਂਦਾ?
ਹਾਂਜੀ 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 ਹਾਂਜੀ। ਦੇਖੋ ਜੀ ਨਹੀਂ ਆਉਂਦਾ, ਕਈਆਂ ਦੇ ਆ ਵੀ ਜਾਂਦਾ ਵਾ।
ਅੱਛਾ ਜੀ, ਅੱਛਾ,
ਉਹਦਾ ਫਿਰ ਮੰਨ ਲਓ ਵੀ ਡਾਟ ਰੱਖ ਕੇ ਚੀਜ਼ ਲੈਣੀ ਪੈਂਦੀ ਆ।
ਹੂੰ
ਡਾਟ ਰੱਖਾਂਗੇ ਤੇ ਗਲਤ ਨਾ ਆਊਗਾ ਕੰਮ, ਠੀਕ ਹੈ ਨੀ ਗੱਲ?
ਹੂੰ, ਬਿਲਕੁਲ, ਹੂੰ,
ਤੇ ਜੇ ਆਪਾਂ ਡਾਟ ਨਾ ਰੱਖਾਂਗੇ, ਤਸੱਲੀ ਆਪਣੀ ਨਾ ਕਰਾਂਗੇ, ਕਈ ਵਾਰੀ ਚਲੋ ਇਹ ਗੱਲ ਮੇਨ ਗੱਲ ਸੰਧੂ ਸਾਹਿਬ, ਚਲੋ ਨਿੱਕੇ ਜਿਹੇ ਹੁੰਦੇ ਆਪਾਂ ਇਹ ਕੰਮ 'ਚ ਪਏ ਆ।
ਹਾਂਜੀ
ਇਹਦੀ ਇਹ ਆ ਬਹਿਣੀ ਆ ਜਿਹੜੀ ਆ ਨਾ ਸਾਈਡ ਰੱਖਦੀ ਆ, ਇਹ ਆ ਬਹਿਣੀ ਵਾਲੀ ਸਾਈਡ ਦੀ, ਤੇ ਜੇ ਕਬਹਿਣੀ ਵਾਲੀ ਦੀ ਰੱਖੂਗੀ ਤੇ ਫੇਰ ਥਣ ਘਟੂਗਾ।
ਹਾਂਜੀ, ਬਿਲਕੁਲ, ਹੂੰ, ਬਿਲਕੁਲ,
ਹਾਂਜੀ, ਤੇ ਬਾਕੀ ਇਹ ਗੱਲ ਹੈਗੀ ਪਸਮਾ ਕੇ ਪੂਰਾ ਜੁਰਤ ਮੈਂ ਥਣ ਕਿੱਥੇ ਕਰ ਜਾਂਦੀ ਹੈ।
ਹਾਂ, ਬਿਲਕੁਲ
ਚਲੋ ਟਾਈਮ ਨਹੀਂ ਹੈਗਾ, ਤੁਸੀਂ ਕਹਿੰਦੇ ਅਸੀਂ ਗਾੜੀ ਜਾਣਾ, ਮੀਂਹ ਮੂੰਹ ਪੈਣ ਦਿਆ, ਨਹੀਂ ਤੇ ਤੁਹਾਨੂੰ ਇਹਦੀ ਚਵਾਈ ਕਰਕੇ ਵਿਖਾਈਏ ਤਾਂ ਚਵਾਈ।
ਸਹੀ ਹੈ, ਸਹੀ ਹੈ, ਬਿਲਕੁਲ। ਚਲੋ ਆਪਾਂ ਆਪਣੇ ਭੈਣ ਭਰਾ ਜਿਹੜੇ ਖਰੀਦਦਾਰ ਖਾਸ ਤੌਰ ਤੇ ਉਹਨਾਂ ਨੂੰ ਅਪੀਲ ਕਰਦੇ ਆ, ਬੇਨਤੀ ਕਰਦੇ ਵੀ ਆਪਦੀ ਤਸੱਲੀ ਕਰੋ।
ਹਾਂਜੀ, ਤਸੱਲੀ ਕਰੋ ਜੀ। ਹਾਂਜੀ, ਤਸੱਲੀ ਕਰੋ।
ਇਹ ਸੂਆ ਕਿੰਨਵਾਂ ਦੱਸਤਾ ਸੀਗਾ ਜੀ?
ਇਹ ਤੀਜਾ ਵਾ ਜੀ ਸੂਆ।
ਤੀਜਾ ਸੂਆ, ਮਗਰ ਕੱਟਾ ਇਹਦੇ, ਮਗਰ ਕੱਟਾ।
ਹਾਂਜੀ, ਮੱਝ ਮਗਰ ਕੱਟਾ ਵਾ ਜੀ।
ਦਿਨ ਕਿੰਨੇ ਦੱਸੇ ਨੂੰ?
ਇਹਨੂੰ ਦਿਨ ਅੱਜ ਜੀ ਚੌਥਾ ਕੁ ਦਿਨ ਹੋਇਆ ਜੀ ਸੂਈ ਨੂੰ।
ਚੌਥਾ ਦਿਨ। ਬੌਲਾ ਹੁਣ ਬੌਲਾ ਹੀ ਹੈ।
ਹਾਂਜੀ ਹਾਂਜੀ, ਅਜੇ ਬੌਲਾ ਹੀ ਆ ਜੀ ਅਜੇ।
ਕਿੰਨਾ ਹੋਊਗਾ? 5-6 ਕਿਲੋ,
ਨਹੀਂ ਜੀ, ਹੁਣ ਇਹਦੇ ਥੱਲੇ ਹੋਊਗਾ 7 ਕਿਲੋ, ਕੱਟੇ ਨੂੰ ਛੱਡ ਕੇ 7-8 ਕਿਲੋ ਬੌਲਾ ਵਾ ਜੀ।
7-8 ਕਿਲੋ।
ਹਾਂਜੀ, ਇੱਕ ਥੋੜਾ ਜਿਹਾ ਮਗਰੋਂ ਤੁਸੀਂ ਸ਼ੇਵ ਸ਼ੂਬ ਦੀ ਥੋੜਾ ਜਿਹਾ ਗੱਲ ਹੋ ਜਾਂਦੀ ਆ, ਬਾਕੀ ਮੈਂ ਦੁੱਧ ਵਾਲੀ 10 ਕਿਲੋ ਦੁੱਧ ਕੱਢੂਗੀ ਮੈਂ।
ਹਾਂ ਠੀਕ ਆ ਜੀ, ਜਾਓ ਜੀ ਖੋਲ ਕੇ ਤੋਰ ਗਏ।
ਹਾਂਜੀ, ਤੇ
ਲਓ ਵੀ ਦੋਸਤੋ, ਸੂਏ ਤੁਸੀਂ ਕੋਈ ਵੀਰ ਤੀਜੇ ਮੰਨ ਲਓ, ਦੂਜੇ ਮੰਨ ਲਓ, ਚੌਥੇ ਮੰਨ ਲਓ, ਤੀਜੇ ਮੰਨ ਲਓ, ਤੁਹਾਡੇ ਆਪਦੀ ਸਮਝ ਆ।
ਹਾਂ ਡੰਡਾ ਫੜ ਲਿਆ ਕਰ।
ਤੇ 6-7, 7 ਕਿਲੋ ਜਿਹੜਾ ਲਾਗੇ ਤਾਗੇ ਹੁਣ ਬੌਲਾ ਬਿਲਕੁਲ ਹਾਜ਼ਰ ਆ। ਅੱਜ 4 ਕੁ ਦਿਨ ਹੋਏ ਆ ਸਾਰੇ ਸੂਈ ਨੂੰ। ਮੇਲ ਕਾਫ ਆ, ਥੱਲੇ ਕੱਟਾ ਇਸ ਮੱਝ ਦੇ ਆ। ਤੀਸਰਾ ਨੰਬਰ ਆ ਦੋਸਤੋ, ਵੇਰਵਾ ਪਾ ਦਿੰਨੇ ਆ, ਪਤਲੇ ਪਿੰਡੇ ਦੀ ਆ। ਅਡਰ ਕੁਆਲਿਟੀ ਕਾਫੀ ਤੁਸੀਂ ਵੇਖ ਲਈ ਆ ਜੀ। ਇੱਕ ਪਾਸਿਓਂ ਵੀਰ ਨੇ ਦੱਸਤਾ ਵੀ ਬਹਿਣੀ ਸਾਈਡ ਬੇਸ਼ੱਕ ਰੱਖਦੀ ਆ, ਠੀਕ ਆ, ਪਰ ਧਾਰਾਂ ਦਾ ਫਰਕ ਨਹੀਂਗਾ, ਠੀਕ ਆ। ਉਲਟ ਬਹਿਣੀ ਵਾਲੇ ਪਾਸਿਓਂ ਬਾਈ ਦੇ ਕਹਿਣ ਮੁਤਾਬਕ ਆ ਵੀ ਉਲਟ ਬਹਿਣੀ ਵਾਲੇ ਪਾਸਿਓਂ ਜੇਕਰ ਸਾਈਡ ਪਸ਼ੂ ਰੱਖੇ ਤੇ ਉਧਰੋਂ ਧਾਰਾਂ ਦਾ ਫਰਕ ਜ਼ਰੂਰ ਨਿਕਲਦਾ, ਪਰ ਜਿਹੜੀ ਪਾਸਿਓਂ ਨਾਰਮਲੀ ਆਪਾਂ ਹਰ ਰੋਜ਼ ਡੇਲੀ ਰੂਟੀਨ 'ਚ ਹਰ ਕੋਈ ਵੀਰ ਚੁਵਾਈ ਕਰਦਾ ਬਹਿਣੀ ਵਾਲੇ ਪਾਸਿਓਂ, ਜੇਕਰ ਉਧਰੋਂ ਕੋਈ ਸਾਈਡ ਭੰਨਦੀ ਆ ਤੇ ਧਾਰਾਂ ਦਾ ਫਰਕ ਨਹੀਂ ਹੈਗਾ। ਪਰ ਸ਼ੰਕਾ ਰੱਖਿਆ ਕਰੋ, ਕਿੰਤੂ ਪਰੰਤੂ ਰੱਖਿਆ ਕਰੋ ਵੀ ਤਸੱਲੀ ਕਰ ਲਈਏ।
ਹਾਂ
ਕਈ ਵਾਰਾਂ ਦੋਸਤੋ ਧਾਰਾਂ ਦਾ ਫਰਕ ਅੱਧੋ ਅੱਧ ਦਾ ਵੀ ਨਿਕਲ ਸਕਦਾ, ਪਰ ਕਈ ਵਾਰ ਹੁੰਦਾ ਵੀ ਕਈਆਂ ਪਸ਼ੂਆਂ ਦੇ ਵਿੱਚ ਵੀ ਵੇਖਣ ਜਾਏ ਵੀ ਧਾਰਾਂ ਦਾ ਫਰਕ ਨਹੀਂ ਹੈਗਾ ਗਾ, ਉਹ ਵੀ ਕਹਿਣ ਦਾ ਮਤਲਬ ਹੈਗਾ, ਠੀਕ ਆ।
ਹਾਂਜੀ ਹਾਂਜੀ।
ਸੋ ਤਸੱਲੀ ਆਪਦੀ ਪਹਿਲ ਦੇ ਆਧਾਰ ਤੇ ਕਰ ਲਿਓ। ਤੇ ਮੁੱਲ ਇਹਦਾ ਕੀ ਕਰਾਂਗੇ ਜੀ?
ਵੀ ਮੁੱਲ ਵੀਰ ਜੀ ਚਲੋ ਉਸ ਤਰ੍ਹਾਂ ਚਲੋ ਇਹ ਗੱਲ ਹੈਗੀ, ਜਿੱਡੀ ਮੱਝ ਆ ਤੇ ਭਾਵੇਂ 65 ਵੀ ਕਰ ਲਈਏ, 60 ਵੀ ਕਰ ਲਈਏ, ਤੇ ਮੈਂ ਸਾਰੀ 52,000 ਦੀ ਦੇ ਦਾਂਗੇ।
ਹਾਂਜੀ, 52 ਦੀ।
ਹਾਂਜੀ, 52,000 ਦੀ ਦੇ ਦਾਂਗੇ।
ਠੀਕ ਆ ਜੀ।
ਹਾਂਜੀ ਹਾਂਜੀ। ਬਾਕੀ ਦੁੱਧ ਵਾਲੀ, ਮੈਂ ਦੁੱਧ ਵਾਲੀ ਜੇ ਜਿੰਨੇ ਵੀ ਕਹੇ ਨੇ ਮੰਨ ਲਓ ਵੀਰ ਭਰਾ ਨੇ ਖੜਨੀ ਆ ਨਾ, ਤੁਹਾਨੂੰ ਮੈਂ ਪਿਛਲੀਆਂ ਵੀਡੀਓ ਸੰਧੂ ਸਾਹਿਬ ਮੈਂ ਇਹੋ ਗੱਲ ਆਨਾ ਨਾ ਵੀ ਮੈਂ ਆਪਾਂ ਇਹ ਗੱਲ ਹੈਗੀ ਆ ਭਲਾ ਮੱਝ ਕੁਛ ਦੇ ਭਾਵੇਂ ਕਿੱਦਾਂ ਵੀ ਸਸਤੀ ਵੇਚ ਲਈਏ ਮਹਿੰਗੀ, ਬਾਕੀ ਆਪਾਂ ਕੋਈ ਕਾਜ ਨਹੀਂ ਦੱਸਣਾ।
ਜੀ ਹਾਂਜੀ, ਸਹੀ ਆ,
ਜਿਹੜਾ ਮੰਨ ਲਓ ਅਗਲੇ ਨੂੰ ਆਣ ਕੇ ਇੱਥੇ ਨਿਕਲੇ ਰੇਟ ਦਾ ਵੀ ਨਹੀਂ।
ਨਿਕਲੇ ਬਿਲਕੁਲ।
ਮੰਨ ਲਓ ਕੋਈ ਫੋਨ ਵੀ ਵੀਰ ਭਰਾ ਕਰਦਾ, ਆਖ ਦਿੰਦਾ ਜੀ ਅਸੀਂ ਲੱਗੇ ਨਹੀਂ ਆਉਣ, ਆਪਾਂ ਨੂੰ ਆਖ ਦਿੰਦੇ ਵੀਰ ਜੀ ਇੰਨੇ ਦੀ ਹੋਣੀ ਜੇ, ਤੁਸੀਂ ਟਾਈਮ ਨਾ ਕਈ ਵਾਰੀ ਖੱਜਲ ਕਹੋ, ਕਈ ਆਖ ਦਿੰਦੇ ਨਹੀਂ ਕੋਈ ਨਹੀਂ ਯਾਰ ਬਾਕੀ ਦਾ ਨਹੀਂ।
ਹਾਂ, ਸਹੀ ਆ,
ਠੀਕ ਹੈ ਨਾ ਗੱਲ, ਮੰਗਣ ਨੂੰ ਹੁਣ ਤੁਸੀਂ ਜਾਇਜ਼ ਮੰਨ ਲਓ 65 ਵੀ ਮੰਗਦੇ ਇਹੋ ਜੀ ਮਹਿਰਾ ਸਾਤੋਂ ਲੋਕੀ ਬਾਹਰ ਜਾਈਏ 85-85 ਹਜ਼ਾਰ ਵੀ ਮੁੱਲ ਕਰਦੇ ਆ, ਪਰ ਨਹੀਂ ਜਾਇਜ਼ ਇਹ ਗੱਲ ਹੈਗੀ ਅਗਲੇ ਨੂੰ ਕੋਈ ਵੀ ਭੈਣ ਭਰਾਵਾਂ ਨੂੰ ਇਹੋ ਆ ਵੀ ਬਾਹਰੋਂ ਵੀ ਜਾਈਦਾ ਵਾ, ਮੁੜ ਕੇ ਤੁਸੀਂ ਸਾਡੇ ਤੇ ਸਵਾਲ ਕਰਦੇ ਜੇ ਤੁਸੀਂ ਆਪ ਇੰਨੇ ਪੈਸੇ ਮੰਗਦੇ ਆ।
ਬਿਲਕੁਲ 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 ਬਿਲਕੁਲ।
ਬਾਕੀ ਇਹ ਗੱਲ ਹੈਗੀ ਆ ਵੀ ਅਸੀਂ ਉਹ ਨਹੀਂ ਇਹ ਗੱਲ ਆਂਦੇ ਵੀ ਭਰਾਓ ਸਹਿਜ ਚੀਜ਼ ਵੇਖ ਕੇ ਮੁੱਲ ਕਰਿਆ ਕਰੋ।
ਸਹੀ ਆ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਨਹੀਂ ਗੱਲ, ਜਿਹੋ ਜੀ ਚੀਜ਼ ਆ ਉਹੋ ਜਿਹਾ ਮੁੱਲ ਕਰੋ ਜੀ।
ਲਓ ਵੀ ਦੋਸਤੋ, ਇੱਥੇ ਆਣ ਕੇ ਮੇਨ ਪਰਪਸ ਆ ਵੀ ਕਿਸੇ ਪਾਸਿਓਂ ਮੈਂ ਵਿਖਾਉਣੋਂ ਹਾਈਡ ਕਰ ਦਵਾਂ, ਲਕੋਲਾਂ ਵੀ ਇੱਥੇ ਆਣ ਕੇ ਬਾਅਦ ਵਿੱਚ ਤੁਸੀਂ ਵੇਖੋ ਉਹ ਚੀਜ਼, ਉਹ ਨਹੀਂ ਹੋ ਸਕਦਾ ਕਿ ਚੀਜ਼ ਤੁਹਾਨੂੰ ਤਸੱਲੀ ਨਾਲ ਦਿਖਾ ਦਿੱਤੀ ਜਾਊਗੀ, ਦੱਸ ਦਿੱਤਾ ਜਾਊਗਾ, ਰੇਟ ਪੜਤਾ ਵੀ ਤੁਹਾਨੂੰ ਦੱਸਤਾ, ਬਿਲਕੁਲ ਜਾਇਜ਼ ਰੇਟ ਆ ਇਸ ਤੀਸਰੇ ਨੰਬਰ ਵਾਲੀ ਮੱਝ ਦਾ।
ਹਾਂਜੀ, ਹੁਣ ਉਹੋ ਜਿਹਾ। ਹਾਂ ਹਾਂਜੀ
ਇੱਕ ਚੌਥੇ ਨੰਬਰ ਤੇ ਤੁਹਾਨੂੰ ਇੱਕ ਟੈਂਕ ਦਿਖਾਉਣੇ ਆ, ਵੱਡੀ ਮੱਝ ਆ, ਠੀਕ ਆ ਜੀ, ਹਾਈਟ ਕੱਦ ਦੀ ਪੂਰੀ ਵੱਡੀ।
ਹਾਂਜੀ
ਭਈ ਸੀਲ ਸਾਊ ਵੀ ਵੇਖੋ, ਪੂਰੀਆਂ ਸੀਲੀਆਂ ਵੀ ਜਿਹੜੀਆਂ ਦੋਸਤੋ ਵਹਿੜਾਂ ਵਰਗੀਆਂ ਨੇ, ਜਿਵੇਂ ਆਪਾਂ ਠੰਡੀ ਧੀਰੀ ਕੋਈ ਵਹਿੜ ਵੇਖ ਲਈਏ ਵੀ ਉਵੇਂ ਦੀ ਸੀਲੀ ਆ। ਵੇਖੋ ਹਜੇ ਗੱਭਣ ਆ, ਦਿਨ ਲੈਂਦੀ ਆ, ਪਰ ਸੀਲੀ ਸੂਲੀ ਤੁਸੀਂ ਵੇਖ ਲਓ ਵੀ ਪੂਰੀ ਆ, ਵੀ ਜਿਹੜੇ ਬੰਨੇ ਮਰਜ਼ੀ ਬਹਿ ਕੇ ਤੁਸੀਂ ਵੇਖੋ, ਠੀਕ ਹੈ ਜੀ।
ਹਾਂ
ਆ ਵੇਖੋ ਜੀ, ਥਣਾਂ ਦੀ ਕੋਈ ਚੈੱਕ ਪਾਸ ਕਰੀ ਜਾਵੇ ਵੀਰ, ਹੱਥ ਲਾਈ ਜਾਵੇ ਵੀ ਹਿੱਲਦੀ ਹੁੱਲਦੀ ਨਹੀਂ ਐਡੀ, ਔਲ ਨਹੀਂ ਕਰਦੀ ਵੇਖੋ।
ਖੋਲੋ। ਹਾਂ,
ਅੱਛਾ, ਇਹਦੀ ਡਿਟੇਲ ਕੀ ਹੈ ਜੀ ਵੱਡੀ ਮੱਝ ਦੀ?
ਇਹ ਵੀਰ ਜੀ ਇਹਨੇ ਗਰੰਟੀ ਦੇ ਨਾਲ ਚੌਥਾ ਸੂਆ ਸੂਣਾ ਜੇ।
ਆਹਾ,
ਕਈ ਵੀਰ ਚਲੋ ਆਖਣਗੇ ਵੀ ਮੈਂ ਕਿੱਦਾਂ ਵਾਂ, ਬਿਲਕੁਲ ਮੈਂ ਨਵੀਂ ਆ, ਕੁਹਾੜੇ ਵਰਗੇ ਦੰਦ ਆ, ਤੋਰਾ ਤੂਰਾ ਵੀ ਮੈਂ ਦਾ ਪੂਰਾ ਵਾ।
ਹੂੰ ਹੂੰ ਹੂੰ
ਬਾਕੀ ਇਹ ਗੱਲ ਹੈਗੀ ਵੀ ਥੋੜਾ ਜਿਹਾ ਨਾ ਟੁੱਟੇ ਘਰੋਂ ਆ ਗਈ ਆ, ਟੁੱਟੇ ਵੀ ਕੀ ਬੰਦੇ ਵੀ ਵਧੀਆ ਜੁਰਤ ਵਾਲੇ, ਉਹਨਾਂ ਦੀ ਸੇਵਾ ਵਿਚਾਰਿਆਂ ਮੁੰਡੇ ਮੰਡੇ ਬਾਹਰ ਚਲ ਗਏ ਤੇ ਮੰਨ ਲਓ ਸ਼ੈੱਡ ਉਹਨਾਂ ਨੇ ਬਣਾਇਆ ਸੀ ਤੇ ਸ਼ੈੱਡ ਚੋਂ ਮੱਝ ਮੰਨ ਲਓ ਮਈਆਂ ਦੇ ਸ਼ੈੱਡ ਬਣਾਇਆ ਉਹਨਾਂ ਨੇ ਤੇ ਉਹ ਥੋੜੀ ਟੁੱਟੀ, ਉਹਨੇ ਇਹ ਗੱਲ ਕਹੀ ਆ।
ਹੂੰ ਆ ਹੂੰ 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 ਹੂੰ
ਬਾਕੀ ਹੁਣ ਅਸੀਂ ਇਹੋ ਗੱਲ ਕਹਿਣ ਦਏ ਆ ਵੀ ਸਾਨੂੰ ਇਹ ਕੋਈ ਰਾਜੀ ਕਰਨ ਦਾ, ਅਸੀਂ ਚਲੋ ਵੀ ਆਖਣ ਦਾ ਵੀ ਕੋਈ ਇਹ ਸ਼ੌਂਕ ਵਾਲੇ ਨੇ ਲੈਣੀ ਆ ਜੀ, ਸਾਨੂੰ ਸ਼ੌਂਕ ਆ ਵੱਡੀਆਂ ਮਈਆਂ ਰੱਖਣ ਦਾ।
ਬਿਲਕੁਲ
ਬਾਕੀ ਆਪਾਂ ਚਲੋ ਲਿੱਸੀ ਬੁੱਸੀ ਕਰਕੇ ਬੜੀਆਂ ਨੇ ਸਵਾਲ ਕੀਤੇ, ਕੱਲ ਦੀ ਆਈ ਮੈਂ ਮੇਰੇ ਤੋਂ ਇੰਨੇ ਦੀ ਆ ਜੀ ਉਨੇ ਦੀ ਆ।
ਜੀ।
ਬਾਕੀ ਮੈਂ ਇਹਨੂੰ ਇੱਕ ਸਾਈਡ ਤੇ ਲਾਇਆ ਵਾ ਵੀ ਜੇ ਕੋਈ ਸ਼ੌਂਕ ਵਾਲਾ ਆਊਗਾ, ਬਾਕੀ ਇਹ ਮੈਂ ਸੂ ਸਵਾ ਕੇ ਸਾਂਭ ਕੇ ਮੱਝ ਨੂੰ ਵੀ ਦੇਵਾਂਗੇ ਜੀ।
ਹੂੰ, ਦੇਣੀ ਆ। ਤੇ ਇਹ ਟਾਈਮ ਅਜ ਲੈ ਜੂਗੀ 20-25 ਦਿਨ ਮਹੀਨਾ।
ਐਦਾਂ ਵੀ ਕੋਈ ਲੈ ਲੂਗਾ ਜੀ, ਹੁਣ ਜਾਇਜ਼ ਦੇ ਦਾਂਗੇ, ਕੋਈ ਨਹੀਂ ਲੈ ਜੂਗੀ ਜੀ, ਅਜੇ ਲੈ ਜੂਗੀ, ਅਜੇ ਤੇ ਮੈਂ ਲੱਥਣੀ ਚਾਲੂ ਹੋਈ ਇਹਨੇ ਤੇ ਸੰਧੂ ਸਾਹਿਬ ਥੱਬੇ ਵੱਲ ਨੇ ਵੇਖੋ ਮਗਰੋਂ ਚੰਗੀ ਤਰ੍ਹਾਂ ਖੋਲ ਬੋਰ ਕੱਢ।
ਦੇਖੋ ਜੀ, ਠੀਕ ਆ। ਹਜੇ ਬਾਈ ਝੰਡਾ ਵੀਰ ਕਹਿੰਦਾ ਵੀ ਹਜੇ ਦੋਸਤੋ ਪੰਡਾਂ ਪਾਉਣੀਆਂ ਇਹਨੇ, ਵੀ ਹਵਾਨਾ ਲੇਵਾ ਤੁਸੀਂ ਵੇਖੋ ਲਾਏ ਪੈ ਗਈ ਆ, ਵੀ 20 ਦਿਨ ਲੈ ਜੇ 15 ਲੈ ਜੇ ਮੱਝ ਬਣੂਗੀ ਪੂਰਾ, ਪਰ ਉਸ ਤੋਂ ਉੱਤੋਂ ਜਿਹੜੀ ਆ ਥੋੜੀ ਲਿਸਾਪਣ ਤੁਹਾਨੂੰ ਜ਼ਰੂਰ ਨਜ਼ਰ ਆਊਗਾ।
ਹਾਂਜੀ ਹਾਂ ਹਾਂਜੀ। ਲਿੱਸਾਪਣ ਜੀ ਮੈਂ ਥੱਲੇ ਦੁੱਧ ਬੜਾ ਸੰਧੂ ਸਾਹਿਬ।
ਤੇ ਵੱਡੀ ਮੱਝ ਆ ਪੂਰੀ।
ਹਾਂਜੀ ਦੇਖੋ
ਵੀ ਤੁਸੀਂ ਦੱਸਿਆ ਸੀ ਵੀ ਜਿਵੇਂ ਇਹਦਾ ਤੁਸੀਂ ਦੱਸਿਆ ਵੀ ਆਂਦੇ ਵੀ 18 17 18 20 ਲੀਟਰ ਦੀ।
ਵੀਰ ਜੀ 20 ਲੀਟਰ ਆਂਦੇ ਵੀ ਸਾਨੂੰ ਗਰੰਟੀ ਨਾਲ ਆਂਦੇ, ਅਸੀਂ ਆਪ ਚੋਇਆ ਵਾ ਥੱਲਿਓਂ ਇਹਦੇ।
ਅੱਛਾ ਜੀ, ਆ ਜਾਓ ਦਿਖਾਈਏ ਜੀ।
ਹਾਂਜੀ, ਤੀਜੇ ਸੂਏ।
ਲਓ ਜੀ, ਮਿਲਕ ਜਿਹੜਾ ਦੋਸਤੋ ਚੰਗਾ ਦੱਸਿਆ ਗਿਆ, ਜਿੱਥੋਂ ਵੀ ਖਰੀਦੀ ਆ ਵੀਰ ਹੋਣਾ ਨੇ, ਕਿਉਂਕਿ ਪਸ਼ੂ ਵਪਾਰ ਦਾ ਕੰਮ ਆ, ਘਰ ਦੇ ਵਿੱਚੋਂ ਪਸ਼ੂ ਲੈਣਾ ਪੈਂਦਾ। ਤੇ ਜੇ ਆਪਾਂ ਕਹਿ ਦਈਏ ਨਾ ਵੀ ਥੋੜੇ ਘੱਟ ਸਾਂਭ ਸੰਭਾਲ ਵਾਲੇ ਘਰੋਂ ਆਈ ਆ, ਉੱਥੇ ਮਤਲਬ ਇਹ ਨਹੀਂ ਹੁੰਦਾ ਵੀ ਕੋਈ ਮਾਤੜ ਧਮਾਤੜ ਦੇ ਘਰੋਂ ਆਈ ਆ।
ਡੱਕ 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 ਇੱਥੇ ਡੱਕ ਡੱਕ।
ਉੱਥੇ ਚੰਗੇ ਪਰਿਵਾਰ ਵੀ ਹੈਗੇ ਆ ਜਿਹੜੇ ਪਸ਼ੂ ਤੁਸੀਂ ਚਲੋ ਸੇਵਾ, ਮੈਂ ਨਹੀਂ ਕਹਿੰਦਾ ਵੀ ਸਾਰੇ ਵਧੀਆ ਕਰਦੇ ਆ ਜਾਂ ਸਾਰੇ ਮਾੜੀ ਕਰਦੇ ਆ, ਤੇ ਕਈ ਨਾ ਕੋਈ ਕਮੀ ਪੇਸ਼ੀ ਰਹਿ ਜੇ ਪਸ਼ੂ ਦੀ ਸੇਵਾ ਸਾਂਭ ਨਾ ਹੋਵੇ ਤੇ।
ਆ ਵੇਖੋ, ਦੇਖੋ ਵਿਖਾਵਾਂਗੇ ਜੀ ਆਪਾਂ ਸਾਰਾ ਕੁਝ, ਵੇਖੋ ਕੋਈ ਭੈਣ ਭਰਾ ਮੁੜ ਕੇ ਕਵੇ ਵੀ ਮੰਨ ਲਓ।
ਆਹ ਦੇਖੋ ਦੰਦ ਪੂਰੇ ਕੁਹਾੜਿਆਂ ਵਰਗੇ।
ਹਾਂ, ਕੁਹਾੜਿਆਂ ਵਰਗੇ, ਹਾਂਜੀ।
ਲੈ ਵੀ ਠੀਕ ਆ, ਲੱਕੜਾਂ ਮੈਨੂੰ ਲੱਗਦਾ ਵੀ ਚਿੱਥ ਚਿੱਥ ਸੁੱਟਦੇ ਤੇ।
ਹਾਂ ਹਾਂਜੀ, ਸਿਰ ਸਿਰ ਸੁੱਟਦੇ ਆ ਜੀ।
ਹਾਂ ਠੀਕ ਆ। ਮੱਝ ਦੋਸਤੋ ਤੁਸੀਂ ਦੇਖ ਲਈ ਆ, ਬਣਤਰ ਬਾਡੀ ਕਾਫੀ ਵੱਡੀ, ਹਾਈਟ ਕੱਦ ਸੋਹਣਾ ਤੇ ਦੁੱਧ ਵਾਲੀ ਆ, ਠੀਕ ਆ ਜੀ। ਤੇ ਬਾਕੀ ਅੱਗੇ ਤੁਹਾਡੀ ਸਮਝ, ਜਿਹੜੇ ਮੇਰੇ ਵੀਰ ਕੋਈ ਖਰੀਦੂਗਾ ਆਪਦੀ ਸਮਝ ਨਾਲ ਤੁਸੀਂ ਪੈਸਾ ਲਾਇਓ। ਉਸ ਤੋਂ ਪਹਿਲਾਂ ਇੱਥੇ ਆਣ ਕੇ ਇੱਕ ਵਾਰੀ ਦੇਖ ਲਿਓ, ਮੱਝ ਵੇਖ ਲਿਓ। ਮੱਝ ਵੱਡੀ ਆ, ਪਿੱਠ ਪੁੱਠਾ ਥੱਬਿਆਂ ਦੇ ਥੱਬੇ, ਤੇ ਲੇਵਾ ਬਣਤਰ ਵੀ ਘੱਟੋ ਘੱਟ ਹਜੇ ਦਿਨਾਂ ਦੇ ਹਿਸਾਬ ਨਾਲ ਜੇਕਰ ਆਪਾਂ ਗੱਲ ਕਰੀਏ ਤੇ ਪੂਰਾ ਦੋਸਤੋ ਪੰਡਾ ਪਾਊਗੀ ਕਰਮਾਂ ਵਾਲੀ ਸਮੇਂ ਆਉਣ ਤੇ, ਠੀਕ ਆ। ਤੇ ਥਣ ਥੁਣ ਬਿਲਕੁਲ ਬਖਾਲਾ ਪੱਧਰ ਆ ਬਿਲਕੁਲ ਬੈਕ ਸਾਈਡ ਤੋਂ, ਆਹ ਦੇਖੋ।
ਹਾਂਜੀ, ਵਧੀਆ ਜੀ। ਐ ਮੈਂ ਅਜੇ ਚੀਪਾ ਆਇਆ ਜੀ ਵਿੱਚੋਂ। ਜੇ ਆਪਾਂ ਕੋਈ ਮੰਨ ਲਓ ਕਈ ਵਾਰੀ ਕੋਈ ਭੈਣ ਭਰਾ ਆਖੂਗਾ ਆਨਲਾਈਨ, ਆਪਾਂ ਜੇ ਚੀਪਾ ਵੀ ਕਰਕੇ ਆਪਾਂ ਕੱਢ ਕੇ ਵਿਖਾ ਦਿੰਦੇ ਹੁਣ ਜੇ ਨਹੀਂ ਤੇ।
ਠੀਕ ਆ, ਬਿਲਕੁਲ।
ਠੀਕ ਨਹੀਂ ਗੱਲ? ਤੇ ਬਾਕੀ ਸਾਰੇ ਐ ਤਿੱਪਣ ਤੱਪਣ ਪੂਰੀ ਗਰੰਟੀ, ਕੋਈ ਗਰੰਟੀ ਆ ਜੀ ਉਹਨਾਂ।
ਅੱਛਾ, ਅੱਜ ਮੁੱਲ ਕੀ ਰਹੂਗਾ ਇਹਦਾ ਫਿਰ?
ਹਾਂਜੀ, ਮੁੱਲ ਹੁਣ ਤੇ ਸੰਧੂ ਸਾਹਿਬ ਜਾਇਜ਼ ਹੀ ਕਰ ਲਈਏ ਜੇ ਆਪਾਂ, ਇਹ ਆ ਵੀ ਜੇ ਤੇ ਕੋਈ ਭੈਣ ਭਰਾ ਨੇ ਇਦਾਂ ਖੜਨੀ ਹੋਊਗੀ ਤੇ ਹੁਣ ਚਲੋ ਇਹ ਆ ਵੀ ਮੁੱਲ ਭਾਵੇਂ ਆਪਾਂ ਲੱਖ ਵੀ ਕਰ ਲਈਏ ਤੇ ਏਡੀ ਮੈਂ ਦਾ ਭਾਵੇਂ ਡੇਢ ਵੀ ਕਰ ਲਈਏ, ਬਾਕੀ ਨਹੀਂ ਹੁਣ ਆਪਾਂ ਦੇਣ ਨਾਲ ਇਹ ਗੱਲ ਹੈਗੀ ਆ ਵੀ ਵੀਰ ਜੀ ਦੇਣ ਵਾਲੀ ਗੱਲ 87,000 ਦੀ ਮੱਝ ਦੇ ਦਾਂਗੇ।
ਹਾਂਜੀ ਹਾਂ ਹਾਂ, 87 ਦੀ।
ਹਾਂਜੀ, ਇਦਾਂ ਹੁਣ ਮੰਨ ਲਓ ਹੁਣ ਦੀ ਜਿਹੜੀ ਗਰੰਟੀ 'ਚ ਗਾਂ ਤੁਹਾਨੂੰ ਪਤਾ ਸਾਂਭੀ ਗਈ ਫਿਰ ਇਹਦੇ ਅੰਦਰ।
ਹਾਂ ਠੀਕ ਆ ਜੀ।
ਹੁਣ ਤੁਹਾਨੂੰ ਦੱਸਣ ਦਿਆਂ ਨਾ ਗੱਲ ਵੀ ਅੱਗੇ ਵੀ ਤੁਹਾਨੂੰ ਤੁਹਾਡੇ ਕੋਲ ਨੁਕਤਾ ਲੈਣ ਦਿਆਂ ਵੀ ਇਹਨੂੰ ਆਪਾਂ ਰਾਜੀ ਕਰੀਏ ਕਰਮਾਂ ਵਾਲੀ ਨੂੰ ਐਡੀ ਨੂੰ, ਤੇ ਫਿਰ ਇਹ ਗੱਲ ਹੈਗੀ ਫਿਰ ਰੁਪਈਏ ਮੰਗੀਏ।
ਬਿਲਕੁਲ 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 ਸੋ
ਠੀਕ ਨਹੀਂ ਗੱਲ? ਇਦਾਂ ਸਵਾਦ ਨਹੀਂ ਆਉਂਦਾ, ਕੋਈ ਏਡੇ ਢਾਂਚੇ ਕਿਤੇ ਦਵਾ ਦਵ ਨਹੀਂ ਮਿਲਦੇ ਹੈਂ।
ਬਿਲਕੁਲ ਬਿਲਕੁਲ। ਵੱਡੀ ਮੱਝ ਆ, ਵੱਡੇ ਪੱਲੇ ਦੀ ਆ ਦੋਸਤੋ, ਜ਼ਰੂਰ ਤੁਸੀਂ ਆਪਦਾ ਬਿਲਕੁਲ ਤਹਿ ਬਿਠਾ ਸਕਦੇ ਜੀ।
ਤੇ ਹਾਂਜੀ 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 ਹਾਂਜੀ
ਲਿਓ ਜੀ, ਇਹ ਹੋ ਗਿਆ ਇੱਕ ਦੋ ਵਹਿੜਾਂ ਆ ਗਈਆਂ ਆਪਣੇ ਕੋਲ।
ਹਾਂਜੀ, ਵਹਿੜਾਂ ਆ ਗਿਆ ਸਰ।
ਆ ਗਾਵਾਂ ਦਿਖਾ ਦਿੰਦੇ ਆ ਦੋਸਤੋ, ਦੋ ਵਹਿੜਾਂ ਨੇ ਬਿਲਕੁਲ, ਇਹ ਵੀ ਤਾਜ਼ੀਆਂ ਸੂਈਆਂ ਸਵਾਈਆਂ। ਪਹਿਲੇ ਨੰਬਰ ਤੇ ਬਲੈਕ ਕਾਲੀ ਵਹਿੜ ਦੀ ਕੀ ਡਿਟੇਲ ਆ ਜੀ? ਸੂਆ
ਇਹ ਵੀਰ ਜੀ ਪਹਿਲਾ ਸੂਆ ਸੂਈ ਆ ਜੀ।
ਪਹਿਲਣ ਵੱਛੀ ਆ।
ਹਾਂਜੀ, ਕੱਲ ਇਹ 2:30 ਵਜੇ ਸੂਈ ਆ ਜੀ।
ਆਹਾ ਲਓ ਭਰਾਵੋ, 2:30 ਵਜੇ ਦਾ ਸਮਾਂ, ਕੱਲ੍ਹ ਹੀ ਸੂਈ ਆ।
ਦੋ। ਹਾਂਜੀ, ਤੇ ਇਹ ਪਹਿਲਾ ਸੂਆ ਸੂਈ ਆ ਵੀਰ ਜੀ, ਠੰਡੀ ਸਲੱਗ ਬਹੁਤ ਉਤਰਾ ਕਰਮਾਂ ਵਾਲੀ।
ਅੱਛਾ ਜੀ, ਹਾਂਜੀ ਠੀਕ ਆ ਜੀ।
ਹਾਂਜੀ, ਬਾਕੀ ਇਹ ਗੱਲ ਹੈਗੀ ਆ ਵੀ ਇਹਦੀ ਮਾਂ ਦਾ ਜੀ ਆ 25-26 ਕਿਲੋ ਦਾ ਰਿਕਾਰਡ।
ਹਾਂ
ਤੇ ਬਾਕੀ ਚਲੋ ਹੁਣ ਤੇ ਤੁਹਾਨੂੰ ਦੱਸਾਂਗੇ ਵੀ ਕੱਲ ਆ ਦੂਜਾ ਦੋ ਟਾਈਮ ਚੋਈ ਆ, ਕੱਲ ਚੋਈ ਆ ਦੁਪਹਿਰੇ ਸ਼ਾਮੀ ਤੇ ਮੰਨ ਲਓ ਸਵੇਰੇ ਚੋਈ ਆ।
ਹੂੰ ਹੂੰ ਠੀਕ ਆ ਜੀ,
ਤੇ ਬਾਕੀ ਇਹ ਆ ਵੀ ਦੋ ਹੀ ਅਜੇ ਡੰਗ ਇਹਨੂੰ ਚਵਾਈ ਕੀਤੀ ਕਰਮਾਂ ਵਾਲੀ ਦੀ, ਪਰ ਚਵਾ ਚੂ ਬੜਾ ਸੀਲ ਸਲੱਗ ਬਹੁਤ ਆ।
ਠੀਕ ਆ। ਮਗਰ ਵੱਛੀ ਇਹਦੇ?
ਨਹੀਂ ਜੀ, ਇਹਦੇ ਮਗਰ ਵੱਛਾ ਵਾ ਜੀ।
ਮਗਰ ਵੱਛਾ।
ਹਾਂਜੀ
ਤੇ ਦੋ ਡੰਗ ਦੀ ਚਵਾਈ ਨਿਕਲ ਆਇਆ ਕੋਈ 8 10 7 ਕਿਲੋ ਬੋਲਾ ਕੇ?
ਹਾਂਜੀ, ਇੱਕ ਟਾਈਮ ਹੈਗਾ ਜੀ ਇਹਦਾ 4 ਕਿਲੋ ਬੋਲਾ ਅਸੀਂ ਕੱਲ ਚੋਇਆ ਸੀ ਜੀ ਵੱਛਾ ਰਜਾ ਕੇ, ਤੇ 4 ਕਿਲੋ ਹੀ ਅੱਜ ਚੋਇਆ ਹੈ।
ਹਾਂ ਹਾਂਜੀ, ਵੀ 8-7 ਕਿਲੋ ਬੋਲਾ ਆਪਾਂ ਮੰਨ ਲਈਏ।
ਹਾਂਜੀ, 8 ਕਿਲੋ ਬੋਲਾ ਜੇ ਗਿਣੀਏ ਜੀ ਆਪਾਂ।
ਤੇ ਦਿਹਾੜੀ ਡੰਗ ਦੀ ਜਿਹੜੀ ਦੋਸਤੋ ਸੂਈ ਆ, ਤੋੜ ਕੇ ਦਿਖਾਉਣੇ ਆ।
ਹਾਂਜੀ ਹਾਂਜੀ, ਤੋਰ ਵੀ।
ਰੰਗ ਸੋਹਣਾ ਵੱਛੀ ਦਾ, ਬੋਦੀ ਵਾਲੀ ਵਹਿੜ ਆ, ਠੀਕ ਆ ਜੀ।
ਹਾਂ
ਤੇ ਹਾਈਟ ਕੱਦ ਤੁਸੀਂ ਵੇਖ ਲਓ, ਉੱਚਾ ਕੱਦ ਕਾਠ ਆ, ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਹੁੰਦੀ ਆ। ਸੋ ਆਰਡਰ ਫਿਕਸ ਹੀ ਆ, ਕਸਮੇ ਲੇਵੇ ਦੀ ਆ ਦੋਸਤੋ, ਫਿਕਸ ਜਿਹੇ ਅਡਰ ਦੀ ਮਾਲਕਣ ਆ ਤੇ ਥਣ ਥੁਣ ਪੂਰਾ ਮੁੱਠੀ ਆ। ਤਸੱਲੀ ਤੁਸੀਂ ਵੀ ਆਣ ਕੇ ਕਰ ਸਕਦੇ ਜੇ। ਜੋ ਦਿਖਾਇਆ ਗਿਆ ਉਹ ਜਿਹੜਾ ਇਨ ਬਿਨ ਜਿਹੜੀ ਚੀਜ਼ ਤੁਹਾਨੂੰ ਵੇਖਣ ਦੇ ਵਿੱਚ ਮਿਲੂਗੀ। ਕੋਈ ਛੋਟੀ ਚੀਜ਼ ਨੂੰ ਵੱਡੀ ਕਰਕੇ ਨਹੀਂ ਦਿਖਾਇਆ ਜਾਊਗਾ। ਬਾਕੀ ਦੱਸਣ ਦੇ ਵਿੱਚ ਵੀ ਫਰਕ ਨਾ ਰਹਿ ਜੇ, ਇਸ ਕਰਕੇ ਆਪਾਂ ਦੱਸ ਵੀ ਦਈਦਾ ਵੀ ਹਾਈਟ ਕੱਦ ਵੱਡਾ ਹੈ। ਠੀਕ ਹੈ ਜੀ। ਥਣ ਥੁਣ ਦੀ ਕੁਆਲਿਟੀ ਚੰਗੀ, ਖਾਸ ਸਪੈਸ਼ਲ ਤੇ ਪੂਰੀ ਖਬਰਦਾਰ। ਆਹ ਵੇਖੋ,
ਪੂਰਾ ਮੁੱਠੀ ਥਣ ਆ ਜੀ, ਚਵਾ ਚੂ ਬਹੁਤ ਵਧੀਆ।
ਆਹ ਵੇਖੋ। ਠੀਕ ਹੈ ਜੀ। ਅਡਰ ਦੀ ਕੁਆਲਿਟੀ ਕਾਫੀ ਪਸੰਦ ਆਊਗੀ। ਠੀਕ ਹੈ ਜੀ ਤੁਹਾਨੂੰ ਅਡਰ ਦੀ ਕੁਆਲਿਟੀ ਫਿਕਸ ਅਡਰ ਆ, ਫਿਕਸ ਅਡਰ ਵਾਲੀਆਂ ਵਹਿੜਾਂ ਹੋਣ ਚਾਹੇ ਮੱਝਾਂ ਹੋਣ, ਦੁੱਧ ਦਾ ਪਤਾ ਨਹੀਂ ਹੁੰਦਾ ਦੋਸਤੋ, ਕੋਈ ਜੱਜਮੈਂਟ ਨਹੀਂ ਹੁੰਦੀ ਕਿੰਨਾ ਕਰ ਜਾਣ।
ਆਹੋ, ਪੂਰੀ ਠੰਡੀ ਸਲਾਗਾ ਜੀ ਵੱਛੀ।
ਆਹ ਦੇਖੋ, ਤੇ ਕੀ ਵੀਰ ਝੰਡੇ ਕੀ ਮੁੱਲ ਕੀ ਕਰੇਗਾ ਇਹਦਾ ਫਿਰ?
ਵੀ ਮੁੱਲ ਤੇ ਜੀ ਵੇਖੋ, ਚਲੋ ਲਾਗੇ ਵੀ ਆਪਾਂ ਕਈ ਵੀਰ ਆਖ ਦਿੰਦੇ ਲਾਗੇ ਖਲੋ ਕੇ ਫੋਟੋ ਪਾਓ ਵੀ ਆਉਂਦੀ ਕਿੱਥੇ ਆ।
ਆ ਲਓ
ਵੇਖ ਲਓ, ਪੱਧਰੇ ਥਾਂ ਆਪਾਂ ਥੱਲਿਓਂ ਖਲੋਤੇ ਆ, ਵੇਖੋ ਕੋਈ ਇਹੋ ਜੀ ਕੋਈ ਗੱਲ ਨਹੀਂ ਗੀ।
ਆਹ ਦੇਖ ਲਓ ਭਰਾਵੋ, ਵੀ ਫੁੱਲ ਵੱਡੀ ਹੈ ਤੇ ਫੁੱਲ ਵੱਡੀ ਹੈ ਕਹਿਤਾ ਹੈ।
ਹਾਂਜੀ ਹਾਂਜੀ ਹਾਂਜੀ, ਫੁੱਲ ਵੱਡੀ ਆ ਵੈੜ।
ਹਾਂ
ਤੇ ਮੁੱਲ ਤੇ ਸੰਧੂ ਸਾਹਿਬ 65 ਵੀ ਕਰ ਲਈਏ ਵੱਛੀ ਦਾ ਜਾਇਜ਼ ਆ, ਜਿਹੜੇ ਹਿਸਾਬ ਨਾਲ ਚਲੋ ਅਡਰ ਕੁਆਲਿਟੀ ਆ।
ਹਾਂਜੀ
ਪਰ ਮੰਨ ਲਓ ਜਿੰਨਾ ਮਰਜ਼ੀ ਭਾਵੇਂ 60 ਕਰ ਲਈਏ, 70 ਕਰ ਲਈਏ।
ਹਾਂਜੀ
ਬਾਕੀ ਮੈਂ ਇਹ ਗੱਲ ਆਨਾ ਵੀ 55,000 ਰੁਪਈਏ ਚੋਂ 2000 ਮਾਨ ਕਰ ਦਾਂਗੇ ਕਿਸੇ ਵੀਰ ਦਾ।
55,000 ਚੋਂ।
ਹਾਂਜੀ, 55,000 ਤੋਂ 2000 ਰੁਪਈਆ ਮਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਵੱਛੀ ਬਹੁਤ ਵਧੀਆ ਸੀ ਸਲੱਗ ਦੀ।
ਲਓ ਜੀ, 55,000 ਦੇ ਵਿੱਚੋਂ 2000 ਦੋਸਤੋ ਲੈਸ ਹੋ ਜੂਗੀ, ਮਾਨਤਾਨ ਹੋ ਜੂਗਾ, ਛੋਟ ਚੱਪਾ ਹੋ ਜੂਗਾ।
ਹਾਂਜੀ
ਵੱਛੀ ਚੰਗੀ ਆ, ਕੁਆਲਿਟੀ ਬੈਸਟ ਆ।
ਹਾਂਜੀ,
ਠੀਕ ਆ। ਤੇ ਅਗਲੀ ਵਹਿੜ ਆਪਾਂ ਆਜੋ ਭਾਜੀ ਆਹ ਦਿਖਾ ਦਈਏ, ਇਹਦੀ ਡਿਟੇਲ ਸਾਂਝੀ ਕਰੀਏ ਜੀ।
ਆਹ ਬੱਚਾ ਜੀ, ਬੱਚਾ ਪਾਤਾ ਜੀ ਬੱਚਾ।
ਇਹ ਸੂਆ ਆ ਬੱਚਾ ਮਗਰ ਦਿਖਾ ਦਿੱਤਾ ਜੀ, ਆਹ ਦੇਖ ਲਓ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ, ਮਗਰ ਬੱਚਾ ਹੈ।
ਖਾ ਗਈ ਲੱਗਦਾ, ਖਾ ਖੂ ਗਈ।
ਤੇ ਅਗਲੀ ਵਹਿੜ ਆਹ ਡੱਬੀ ਆ ਗਈ ਆਪਣੇ ਕੋਲ।
ਹਾਂਜੀ,
ਡੱਬੀ ਵਹਿੜ ਦੀ ਜਾਣਕਾਰੀ।
ਇਹ ਵੀਰ ਜੀ ਅੱਜ ਇਹਨੂੰ ਹੋ ਗਏ ਆ ਮੰਨ ਲਓ ਵੀ ਸੂਈ ਨੂੰ ਘੱਟੋ ਘੱਟ 13-14 ਦਿਨ।
13-14 ਦਿਨ ਦਾ ਸਮਾਂ ਹੋ ਗਿਆ।
ਹਾਂਜੀ, ਇਹ ਵੀ ਬਹੁਤ ਵੈੜ ਪੂਰੀ ਵੱਡੀ ਜੀ ਆ, ਵੇਖੋ ਸੀਲ ਸਲੱਗ ਵੀ ਪੂਰੀ ਜੇ, ਭਾਵੇਂ ਇਦਾਂ ਹੀ ਇਹਦੇ ਥੱਲੇ ਬਹਿ ਜਾਓ। ਆ ਵੇਖੋ ਲਓ, ਨਹੀਂ ਤੇ ਤੁਹਾਨੂੰ ਪਤਾ ਲਾਗੇ ਨਹੀਂ ਹੋਣ ਦਿੰਦੀਆਂ।
ਲਓ ਬਾਕੀ ਥਣ ਥੁਣ ਵੀ ਪ੍ਰੋਪਰ, ਮੈਨੂੰ ਤਾਂ ਮੱਝਾਂ ਵਾਲਾ ਥਣ ਹੀ ਆਪਾਂ ਕਹਿ ਦਈਏ ਵੀ ਪੂਰਾ ਲੰਬਾਈ ਦੇ ਵਿੱਚ।
ਹਾਂਜੀ ਹਾਂਜੀ, ਮਈਆਂ ਵਾਲਾ ਥਣ ਲੱਗਾ ਜੀ ਪੂਰਾ ਲੰਮਾ।
ਠੀਕ ਹੈ ਜੀ।
ਹਾਂ
ਆਹ ਵੇਖੋ ਜੀ, ਥਣ ਦੀ ਸ਼ੇਪ ਸੋਹਣੀ ਹੈ ਦੋਸਤੋ, ਬਿਲਕੁਲ ਮੁੱਠੀ ਥਣ ਆ। ਠੀਕ ਆ। ਤੇ ਮਗਰ ਇਹਦੇ ਬੱਚਾ
ਹਾਂਜੀ, ਇਹਦੇ ਜੀ ਵੱਛੀ ਮਗਰ ਜੀ।
ਫੀਮੇਲ ਕਾਫ ਆ।
ਹਾਂ, ਉਹ ਪਰਲੇ ਬੰਨੇ ਆ ਵੱਛੀ, ਫਿਰ ਇਹਨੂੰ ਕਰੋ ਗਾੜੀ ਕਰ ਦਿਆ ਕਰ ਪੁੱਤ।
ਲੈ ਜੀ, ਫੀਮੇਲ ਕਾਫ ਆ ਦੋਸਤੋ ਤੇ ਵੈੜ ਚੰਗੀ ਆ। ਦੁੱਧ ਕਿੰਨਾ ਹੁਣ ਹੋਊਗਾ?
ਦੁੱਧ ਵੀਰ ਜੀ ਪਤਾ ਗੱਲ ਕੀ ਆ, ਅਜੇ ਥੋੜੀ ਜਿਹੀ ਭੁੱਖ ਭੱਖ ਦੀ ਮਰੀ, ਕੱਲ ਨਾ ਝੜੀ ਝੁੜੀ ਰਹੀ ਆ। ਇੱਕ ਅਸੀਂ ਝੜੀ 'ਚ ਤੁਹਾਨੂੰ ਕੱਲ ਮੀਂਹ ਪੈਂਦੇ ਜੀ ਵਿਚਾਰੀ ਆਈ ਆ ਤੇ ਆਉਂਦੇ ਆ ਅੰਦਰ ਬੰਦੇ ਨੇ ਪੱਠੇ ਪੁੱਠਿਆਂ, ਤੁਹਾਨੂੰ ਪਤਾ ਜੇ ਵੱਖੀਆਂ ਵੁੱਖੀਆਂ ਵੀ ਨਾਲ ਲੱਗੀਆਂ ਵਾ।
ਆ ਹੂੰ ਹੂੰ ਹੂੰ
ਅਜੇ ਵੀਰ ਜੀ ਇਹਦੇ ਥੱਲੇ ਦੁੱਧ 11 ਕਿਲੋ ਦੇ ਲਗਭਗ ਹੋਊਗਾ। ਉੱਥੋਂ ਵੀ ਅਸੀਂ 14 ਕਿਲੋ ਚੋ ਕੇ ਲਿਆਂਦਾ ਵਾ।
ਹਾਂ।
ਠੀਕ ਆ ਜੀ, ਪੱਠਿਆਂ ਤੇ ਹੀ ਕੋਈ ਉਹਨਾਂ ਵੰਡ ਨਹੀਂ ਪਾਇਆ, ਕੋਈ ਕੁਛ ਨਹੀਂ। ਹਾਂਜੀ
ਬਾਕੀ ਇਹ ਵੀ ਗੱਲ ਨਾ ਵੀ ਤੁਹਾਡੇ ਕੋਲ ਪਸ਼ੂ ਆਇਆ ਵੀ ਇੱਕ ਡੰਗ ਚੁਆਈ ਕੀਤੀ, ਦੋ ਡੰਗ ਚੁਆਈ ਕੀਤੀ ਜਾਂ ਤਿੰਨ ਟਾਈਮ ਕੀਤੀ ਹੁੰਦੀ ਆ, ਕੋਈ ਦਿਹਾੜੀ ਡੰਗ ਆਏ ਨੂੰ ਸਮਾਂ ਹੋਇਆ ਹੁੰਦਾ ਵੀ ਅੱਗੇ ਕੋਈ ਟਿਕਾ ਕੇ ਸੇਵਾ ਕਰ ਲੂਗਾ ਤਾਂ ਉਮੀਦ ਹੈਗਾ ਵੀ 15-14 ਲੀਟਰ ਤੋਂ।
ਹਾਂਜੀ ਹਾਂਜੀ ਹਾਂਜੀ, ਬਸ ਹੋਇਆ ਹੁੰਦਾ। ਇਹ 20 ਲੀਟਰ ਜੀ, 20 ਲੀਟਰ ਵੈੜ ਥੱਲਿਓਂ ਦੁੱਧ ਚੋਊਗਾ ਜੀ।
ਹਾਂ ਹਾਂ, ਦਿਨ ਕਿੰਨੇ ਦੱਸੇ? 12 ਕਿਤੇ 12-14 ਦਿਨ।
ਤੇ ਹਾਂਜੀ, ਇੰਨੇ ਕੁ ਹੋ ਗਏ, 12-14 ਦਿਨ ਹੋ ਗਿਆ ਜੀ। 20 ਲੀਟਰ ਵਾਲੀ ਆ। ਵੇਖੋ ਇੱਧਰ ਵੇਖੋ ਵੈੜ, ਇੱਧਰੋਂ ਬਣਾਓ ਨਾ, ਵੇਖੋ ਵੈੜ ਕੁੜਾ ਮੇਰੇ ਜਿੱਡੀ ਤੇ ਵੈੜ ਆ।
ਲਓ ਠੀਕ ਹੈ ਜੀ। ਲਓ ਜੀ, ਹਾਈਟ ਇਹ ਵੀ ਬਾਈ ਝੰਡੇ ਦੇ ਬਿਲਕੁਲ ਕੱਦ ਦੇ ਨਾਲ ਟੱਚ ਕਰਦੀ ਹੈ, ਮੋਢਿਆਂ ਨਾਲ ਮੋਢਾ ਟੱਚ ਕਰਦਾ।
ਹਾਂਜੀ
ਵੇਖੋ ਜੀ, ਪੁੱਠਾ ਟੱਚ ਕਰਦਾ।
ਹਾਂਜੀ, ਬਾਕੀ ਆ ਵੀ ਚਲੋ ਦੂਜਾ ਆਪਣਾ ਇਹ ਆ ਵੀ ਅਜੇ ਤੁਹਾਨੂੰ ਪਤਾ ਨਾਲੇ ਨਵੇਂ ਥਾਂ ਜਦੋਂ ਡੰਗਰ ਆਉਂਦਾ ਤੁਹਾਨੂੰ ਪਤਾ, ਵੇਖੋ ਥਣ ਵੇਖੋ।
ਠੀਕ ਹੈ ਜੀ, ਬਿਲਕੁਲ ਵੀ ਲੰਬਾਈ ਦੇ ਵਿੱਚ ਦੋਸਤੋ ਥਣ ਬਹੁਤ ਸੋਹਣੀ ਕੁਆਲਿਟੀ ਆ। ਵਹਿੜਾਂ ਦੇ ਇਹੋ ਜਿਹੀ ਕੁਆਲਿਟੀ ਕਈ ਵਾਰ ਬਹੁਤ ਘੱਟ ਵੇਖਣ ਦੇ ਵਿੱਚ ਨਜ਼ਰ ਆਉਂਦੀ ਆ।
ਲੰਬਾ ਥਣ ਆ, ਠੀਕ ਆ। ਤੇ ਹਾਈਟ ਕੱਦ ਫੁੱਲ ਬਟਾ ਫੁੱਲ ਵੱਡੀ ਹਾਈਟ ਆ, ਜਿੱਡੀ ਆਪਾਂ ਨਾਰਮਲੀ HF ਵੈੜ ਦੇਖਦੇ ਆ ਵੀ ਵੱਡੇ ਕੱਦ ਕਾਠ ਵਾਲੀ ਵੱਛੀ ਆ, ਠੀਕ ਆ। ਤੇ ਮਗਰ ਇਹਦੇ ਫੀਮੇਲ ਕਾਫ ਆ, ਮਗਰ ਵੱਛੀ ਆ, ਠੀਕ ਆ।
ਹਾਂਜੀ, ਵਿਖਾ ਦਿਓ ਵੱਛੀ,
12 ਕੁ ਦਿਨਾਂ ਦੀ ਸੂਈ ਆ ਤੇ 11 ਕਿਲੋ ਦੁੱਧ ਆ। ਟਿਕਾ ਕੇ ਸੇਵਾ ਕਰ ਲਓਗੇ ਦੋਸਤੋ ਤੇ ਚੰਗੀ ਮਿਲਕ ਕਪੈਸਿਟੀ ਰਹੂਗੀ, ਹਜੇ ਦਿਨ ਥੋੜੇ ਹੋਏ ਆ ਸੂਈ ਨੂੰ।
ਵਿਖਾ ਦਿਓ।
ਆਹ ਮਗਰ ਜਿਹੜੀ ਆ ਫੀਮੇਲ ਕਾਫ ਇਸ ਵੱਛੀ ਦੇ, ਠੀਕ ਆ।
ਹਾਂਜੀ,
ਸੋ ਇੱਕ ਵਾਰੀ ਤੁਹਾਨੂੰ ਥਣ ਥੁਣ ਥੋੜਾ ਜਿਹਾ ਨਜ਼ਦੀਕੀ ਤੋਂ ਆ ਦਿਖਾ ਦਿੰਦੇ ਹਾਂ, ਹੋਰ ਆਹ ਕਰੋ ਚੈੱਕ ਜੀ।
ਆ ਵੇਖੋ ਜੀ, ਭਾਵੇਂ ਕੋਈ ਉਹ ਨਹੀਂ ਕੋਈ ਗੱਲ ਹੈਗੀ, ਭਾਵੇਂ ਇਦਾਂ ਹੀ ਬਹਿ ਜਾਓ ਜੀ ਥੱਲੇ, ਕੋਈ ਗੱਲ ਨਹੀਂ। ਚਲੋ ਡਰਦੀ ਡੁਰਦੀ ਆ ਜੇ ਕਰਨ ਨੂੰ ਲੱਗ ਹੋ ਜਾਣ ਕਿਆ।
ਹਾਂ ਲੈ ਵੀ।
ਤੇ ਹਾਂਜੀ,
ਅੱਛਾ ਭਾਜੀ, ਇਹਦਾ ਮੁੱਲ ਕੀ ਕਰੋਗੇ ਫਿਰ?
ਮੁੱਲ ਤੇ ਵੀਰ ਜੀ ਇਹਦਾ ਵੀ ਤੁਹਾਨੂੰ ਮੈਂ ਦੱਸਣ ਦਿਆਂ ਗੱਲ ਵੀ ਵੱਛੀ ਦਾ, ਚਲੋ ਭਾਵੇਂ 60 ਕਰ ਲਈਏ ਤੇ ਭਾਵੇਂ ਜਿੰਨਾ ਮਰਜ਼ੀ ਕਰ ਲਈਏ।
ਹਾਂ,
ਇਹ ਵੀਰ ਜੀ ਵੱਛੀ ਆਪਾਂ ਦੇ ਦਾਂਗੇ 48,000 ਦੀ।
48,000 ਦੇ।
ਹਾਂਜੀ, 48,000, ਹੋਰ 1000 ਮਾਨ ਕਰ ਦਾਂਗੇ, 47 ਦੀ ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਆ ਜੀ।
ਹਾਂਜੀ, ਦੋ ਡੰਗ ਭਾਵੇਂ ਕੋਈ ਚੋ ਕੇ ਭੈਣ ਭਰਾ ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰੇ।
ਹੂੰ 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 ਬਿਲਕੁਲ।
ਠੀਕ ਹੈ ਨੀ ਗੱਲ? ਹੁਣ ਕਈ ਮੰਨ ਲਓ ਸਵਾਲ ਕਰਨਗੇ ਵੀਰ ਜੀ ਤੁਸੀਂ ਉਹਦਾ ਵੀ ਮੰਨ ਲਓ ਵੱਛੀ ਦਾ ਕਿੱਦਾਂ ਕਿੱਦਾਂ ਨਹੀਂ। ਇਹ ਚਲੋ ਵੀਰ ਜੀ, ਚਲੋ ਮਾੜਾ ਜਿਹਾ ਇੱਕ ਬੰਨਿਓ ਨਾ ਚਲੋ ਆਪਾਂ ਵਿਖਾ ਦਿੰਦੇ ਆ, ਅਗਲੇ ਬੰਨਿਓ ਤੁਸੀਂ ਮੱਥੇ ਤੇ ਇਹਦੇ ਫਰੰਟ ਤੇ ਮਾਰੋ ਮਾੜਾ ਜਿਹਾ ਦੋਵਾਂ ਵੱਛੀਆਂ ਦੇ।
ਹੂੰ ਹੂੰ ਹੂੰ
ਠੀਕ ਹੈ ਜੀ। ਤੇ ਕਈ ਹੁਣ ਇਹ ਤੋਂ ਵੀ ਸਵਾਲ ਕਰਨਗੇ ਜੀ, ਲੈ ਜੀ ਇਹਨੇ ਸਿੰਗ ਕੱਢਿਆ ਜੀ, ਉਹ ਕੱਢਿਆ, ਕੋਈ ਇਹੋ ਜਿਹੀ ਕੋਈ ਗੱਲ ਨਹੀਂ, ਲੱਗੂਗਾ ਨਾ।
ਹੂੰ
ਠੀਕ ਹੈ ਨੀ ਗੱਲ? ਆਹ ਵੇਖੋ, ਪਹਿਲਾ ਹੀ ਸੂਆ ਜੀ ਇਹ ਵੱਛੀ, ਇਹ ਵੀ ਪਹਿਲਾ ਹੀ ਆ।
ਲਓ ਜੀ, ਠੀਕ ਹੈ ਜੀ, ਬਿਲਕੁਲ।
ਹਾਂਜੀ, ਗਰੰਟੀ ਨਾਲ।
ਕਈਆਂ ਦਾ ਦੋਸਤੋ ਸਿੰਗ ਡਗਾਏ ਹੁੰਦੇ ਆ, ਦਗਾਉਣ ਤੋਂ ਬਾਅਦ ਕਿਹੜਾ ਮਾੜੀ ਮੋੜ ਕੋਈ ਨੁੱਕਰ ਕੁੰਨੀ ਰਹਿ ਜਾਂਦੀ ਆ, ਉਹਦੇ ਕਰਕੇ ਕਿਤੇ ਨਾ ਕਿਤੇ ਫੋਟ ਜੀ ਹੋ ਜਾਂਦੀ ਕਿਤੇ ਸਮਾਂ ਪਾ ਕੇ, ਠੀਕ ਆ।
ਹਾਂ,
ਤੇ ਉਹ ਆ ਬਾਕੀ ਘੋਨੀਆਂ ਵੈੜਾਂ ਨੇ ਬਿਲਕੁਲ ਪ੍ਰੋਪਰ, ਤੁਸੀਂ ਆ ਦੇਖ ਹੀ ਲਈਆਂ ਨੇ। ਤੇ ਕੀ ਮੁੱਲ ਕੀਤਾ ਜੀ ਲੈਣ ਦੇਣ?
ਇਹਦਾ ਜੀ ਮੁੱਲ ਆਪਾਂ ਤੁਹਾਨੂੰ ਦੱਸਣ ਦਿਆਂ ਗੱਲ ਵੀ ਇਹਦਾ ਲੈਣ ਦੇਣ 47,000 ਰੁਪਈਆ ਜੀ।
47 ਆ।
ਹਾਂਜੀ, 47,000 ਰੁਪਈਆ।
ਠੀਕ ਹੈ ਜੀ।
ਹਾਂਜੀ, 47,000 ਦੀ ਵੈੜ ਦੇ ਦਾਂਗੇ ਐਂਡ ਜੀ।
ਲਓ ਜੀ, 47,000 ਦੀ ਦੋਸਤੋ ਤੁਹਾਨੂੰ ਇਹ ਜਿਹੜੀ ਵੈੜ ਮਿਲ ਜੂਗੀ, ਠੀਕ ਆ।
ਹਾਂਜੀ,
ਤੇ ਨੰਬਰ ਬੋਲ ਦਈਏ ਜੀ ਆਪਣੇ।
ਨੰਬਰ ਹੈਗਾ ਜੀ 98724 39717।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਤੇ ਇੱਕ ਹੋਰ ਕਰ ਲਓ ਨੋਟ, 82647 ਤੇ 20068।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਆ।
ਹਾਂਜੀ, ਤੇ
ਸੋ ਦੋਨੋਂ ਨੰਬਰ ਜਿਹੜੇ ਆ ਦੋਸਤੋ ਆਪਾਂ ਸਕਰੀਨ ਦੇ ਉੱਪਰ ਚੱਲਦੇ ਕਰ ਦਿੰਦੇ ਆ, ਠੀਕ ਹੈ ਜੀ। ਤੇ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਤੇ ਤੁਹਾਨੂੰ 6 ਨਗ ਦਿਖਾਤੇ ਆ, 4 ਮੱਝਾਂ ਨੇ, 2 ਵਹਿੜਾਂ ਨੇ। ਪ੍ਰੋਪਰ ਡਿਟੇਲ ਤੁਹਾਨੂੰ ਮਿਲ ਗਈ ਆ ਦੋਸਤੋ। ਫੋਨ ਚੱਕ ਕੇ ਤੁਸੀਂ ਲਗਾ ਸਕਦੇ ਜੇ, ਜਿਹੜਾ ਪਸ਼ੂ ਤੁਹਾਡੇ ਪਸੰਦ ਆਉਂਦਾ ਉਹਦੀ ਆਪਦੀ ਨਰਕ ਪਰਖ ਕਰ ਸਕਦੇ ਜੇ, ਆਪਣਾ ਹੱਕ ਸਮਝ ਕੇ, ਕਿਉਂਕਿ ਪੈਸਾ ਲਾਉਣਾ, ਇਨਵੈਸਟ ਕਰਨੀ ਆ ਤੁਸੀਂ ਆਪਣੀ ਰਕਮ, ਠੀਕ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।